ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਖਾਲਸਾ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸੁਆਮੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਸ਼ਬਦ ਅਵਤਾਰ ਦੀਨ ਦੁਨੀ ਦੇ ਮਾਲਕ, ਦਇਆ ਦੇ ਸਾਗਰ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਣੀ ਪੜ੍ਹਦਿਆਂ ਖਾਲਸਾ ਜੀ ਮੱਥੇ ਦੇ ਲੇਖ ਮਿਟਦੇ ਨੇ, ਜਨਮਾਂ ਜਨਮਾਂਤਰਾਂ ਦੀ ਮੈਲ ਕੱਟੀ ਜਾਂਦੀ ਹੈ। ਸਤਿਗੁਰੂ ਜੀ ਵੱਲੋਂ ਦਿੱਤੇ ਹੋਏ ਉਪਦੇਸ਼ ਨੂੰ ਜੇ ਕੋਈ ਕਮਾਉਂਦਾ ਹੈ, ਮਹਾਰਾਜ ਦੀ ਵੱਡੀ ਕਿਰਪਾ ਉਹਨਾਂ ਤੇ ਹੁੰਦੀ ਹੈ ਖਾਲਸਾ ਜੀ, ਕਿਉਂਕਿ ਜਿਹੜਾ ਬਚਨ ਕਮਾਉਂਦਾ ਹੈ ਉਹ ਸਤਿਗੁਰੂ ਜੀ ਦੇ ਨੇੜੇ ਹੋ ਜਾਂਦਾ ਹੈ, ਤੇ ਜਿਹੜਾ ਸਤਿਗੁਰੂ ਜੀ ਦੇ ਨੇੜੇ ਹੋ ਜਾਂਦਾ, ਸਤਿਗੁਰੂ ਮਹਾਰਾਜ ਉਹਨੂੰ ਆਪਣੀਆਂ ਬੇਅੰਤ ਖੁਸ਼ੀਆਂ ਬਖਸ਼ਦੇ, ਤੇ ਜਿਨ੍ਹਾਂ ਉੱਤੇ ਸਤਿਗੁਰ ਦੀ ਖੁਸ਼ੀ ਹੋ ਜਾਵੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਤੱਕ ਪਹੁੰਚ ਜਾਂਦਾ। ਕਿਉਂਕਿ ਖਾਲਸਾ ਜੀ, ਬੰਦੇ ਦੇ ਵਿੱਚ ਜੀਵ ਤੋਂ ਲੈ ਕੇ ਅਕਾਲ ਪੁਰਖ ਤੱਕ ਜਿਹੜਾ ਰਸਤਾ ਹੈ ਉਹਨੂੰ ਤੈਅ ਕਰਨ ਵਾਸਤੇ ਗੁਰੂ ਦੀ ਲੋੜ ਹੈ। ਗੁਰੂ ਕਿੱਡਾ ਬੇਅੰਤ ਹੈ, ਗੁਰੂ ਦੇ ਚਰਨਾਂ ਨਾਲ ਜੁੜ ਕੇ, ਗੁਰੂ ਦਾ ਪੱਲਾ ਫੜ ਕੇ ਹੀ ਖਾਲਸਾ ਜੀ ਪਾਰ ਹੋਇਆ ਜਾ ਸਕਦਾ ਹੈ। ਸੋ ਗੁਰੂ ਤੋਂ ਬਿਨਾਂ ਕਦੇ ਕਿਸੇ ਦੀ ਗਤੀ ਨਹੀਂ ਹੋ ਸਕਦੀ। ਸੰਸਾਰ ਵਿੱਚ ਬੇਅੰਤ ਲੋਕ ਨੇ, ਬੇਅੰਤ ਪ੍ਰਕਾਰ ਦੀਆਂ ਗੱਲਾਂ ਕਰਦੇ ਨੇ, ਪਰ ਸਤਿਗੁਰੂ ਅਕਾਲ ਪੁਰਖ ਦਾ ਦਰ ਜਿਹੜਾ ਕਮਾਈ ਨਾਲ ਮਿਲਦਾ ਹੈ। ਜਿਹੜਾ ਭਜਨ ਕਰਦਾ ਹੈ, ਕਮਾਈ ਕਰਦਾ ਹੈ, ਬੰਦਗੀ ਕਰਦਾ ਹੈ, ਉਹੀ ਭਾਈ ਪਰਮੇਸ਼ਰ ਤੱਕ ਪਹੁੰਚ ਸਕਦਾ ਹੈ, ਦੂਜੇ ਕਿਸੇ ਦੀ ਪਹੁੰਚ ਨਹੀਂ। ਗੱਲਾਂ ਨਾਲ ਵਾਹਿਗੁਰੂ ਅਕਾਲ ਪੁਰਖ ਦਾ ਸੱਚੇ ਪਾਤਸ਼ਾਹ ਦਾ ਦਰ ਨਜ਼ਰ ਹੀ ਨਹੀਂ ਆਉਂਦਾ। ਗੱਲਾਂ ਕਰਨ ਵਾਲਿਆਂ ਨੂੰ ਮਹਾਰਾਜ ਦੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਗੱਲਾਂ ਕਰਨ ਨਾਲ ਪਰਮੇਸ਼ਰ ਦੇ ਦੇਸ਼ ਨਹੀਂ ਜਾਇਆ ਜਾਂਦਾ ਖਾਲਸਾ ਜੀ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ ਪੂਛਕ ਪਦਕ ਤਹਿ ਮਾਰਗ ਨ ਧਾਰੈ ਪੱਗ, ਪ੍ਰੀਤਮ ਕੈ ਦੇਸ ਕੈਸੈ ਬਾਤਨ ਸੇ ਜਾਈ ਹੈ। ਸੋ ਖਾਲਸਾ ਜੀ, ਮਹਾਰਾਜ ਦੇ ਦਰ ਤੱਕ ਪਹੁੰਚਣ ਵਾਸਤੇ ਗੱਲਾਂ ਦੀ ਲੋੜ ਨਹੀਂ, ਕਮਾਈ ਦੀ ਲੋੜ ਹੈ। ਜਿਹੜੇ ਅੰਮ੍ਰਿਤ ਵੇਲੇ ਜਾਗਦੇ ਨੇ, ਉੱਠਦੇ ਨੇ, ਬਾਣੀ ਪੜ੍ਹਦੇ ਨੇ, ਅਭਿਆਸ ਕਰਦੇ ਨੇ, ਨੇਕੀ ਕਮਾਉਂਦੇ ਨੇ, ਸੰਸਾਰ ਦੇ ਲੋਕਾਂ ਵਿੱਚ ਵਾਹਿਗੁਰੂ ਨੂੰ ਤੱਕਦੇ ਨੇ, ਸ੍ਰਿਸ਼ਟੀ ਵਿੱਚ ਵਾਹਿਗੁਰੂ ਜੀ ਨੂੰ ਵਸਿਆ ਸਮਝਦੇ ਨੇ ਤੇ ਪਰਉਪਕਾਰ ਵਾਸਤੇ ਆਪਣਾ ਜੀਵਨ ਲਾਉਂਦੇ ਨੇ, ਆਪਣਾ ਤਨ ਵੀ ਸੇਵਾ ਵਿੱਚ ਲਾਉਂਦੇ, ਮਨ ਵੀ ਲਾਉਂਦੇ, ਤੇ ਜਿਹੜੀ ਕੀਤੀ ਹੋਈ ਕਮਾਈ, ਧਨ ਦੀ ਕਮਾਈ, ਉਹ ਵੀ ਲੇਖੇ ਵਿੱਚ ਲਾਉਂਦੇ ਨੇ। ਭਾਈ ਉਹਨਾਂ ਤੇ ਸਤਿਗੁਰ ਦੀ ਖੁਸ਼ੀ ਹੁੰਦੀ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਹਾਸਲ ਕਰਦੇ ਨੇ, ਉਹ ਵਾਹਿਗੁਰੂ ਜੀ ਦੇ ਦੇਸ਼ ਤੱਕ ਪਹੁੰਚਦੇ ਨੇ। ਪਰ ਖਾਲਸਾ ਜੀ, ਮੰਨ ਲਓ ਜੇ ਕੋਈ ਬੰਦਾ ਕਿਸੇ ਰਾਹੀ ਨੂੰ, ਕਿਸੇ ਸਾਧੂ ਨੂੰ, ਕਿਸੇ ਗੁਰਸਿੱਖ ਨੂੰ ਪੁੱਛੇ ਕਿ ਭਾਈ ਪਰਮੇਸ਼ਰ ਵਾਹਿਗੁਰੂ ਜੀ ਕਿਵੇਂ ਮਿਲਣਗੇ, ਤੇ ਅੱਗੋਂ ਗੁਰਮੁਖ ਕਵੇ ਵੀ ਸਵੇਰੇ ਉੱਠ ਕੇ ਬਾਣੀ ਪੜ੍ਹਿਆ ਕਰੇਗਾ, ਨਾਮ ਜਪਿਆ ਕਰੇਗਾ, ਫਿਰ ਪਰਮੇਸ਼ਰ ਦਾ ਦੇਸ਼ ਨਜ਼ਰ ਆਉਂਦਾ ਹੈ। ਤੇ ਹੁਣ ਖਾਲਸਾ ਜੀ ਪੁੱਛ ਲਿਆ ਤੇ ਪਰ ਉਹ ਰਸਤੇ ਉੱਤੇ ਪੈਰ ਧਰਿਆ ਹੀ ਨਹੀਂ, ਤੁਰਨ ਦੀ ਕੋਸ਼ਿਸ਼ ਕੀਤੀ ਨਹੀਂ, ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਨਹੀਂ ਕੀਤੀ, ਜਾਗਣ ਦੀ ਕੋਸ਼ਿਸ਼ ਨਹੀਂ ਕੀਤੀ, ਸੱਚੇ ਪਾਤਸ਼ਾਹ ਦੀ ਬਾਣੀ ਨੂੰ ਕਮਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਤੇ ਪਰਮੇਸ਼ਰ ਦੇ ਦੇਸ਼ ਗੱਲਾਂ ਨਾਲ ਨਹੀਂ ਪਹੁੰਚਿਆ ਜਾਂਦਾ।
ਸੋ ਭਾਈ ਸਾਹਿਬ ਜੀ ਕਹਿੰਦੇ ਨੇ, ਪੂਛਤ ਹੈ ਬੈਦ ਖਾਤ ਔਖਦ ਨਾ ਸੰਜਮ ਸਹਿ, ਕੈਸੈ ਮਿਟੈ ਰੋਗ ਸੁਖ ਸਹਿਜ ਸਮਾਈਐ। ਕਹਿੰਦੇ ਕਿਸੇ ਵੈਦ ਨੂੰ ਕੋਈ ਪੁੱਛਣ ਚੱਲ ਜਾਵੇ ਰੋਗੀ, ਉਹ ਜਾ ਕੇ ਹਕੀਮ ਨੂੰ ਕਵੇ ਕਿ ਡਾਕਟਰ ਸਾਹਿਬ ਵੀ ਮੈਨੂੰ ਮੇਰਾ ਰੋਗ ਹੈ, ਇਹਨੂੰ ਕੱਟ ਦਿਓ, ਤੇ ਅੱਗੋਂ ਹਕੀਮ ਕਹਿ ਦੇਵੇ ਵੀ ਭਾਈ ਆਹ ਦਵਾਈ ਖਾਣੀ ਹੈ ਤੇ ਆਹ ਗੱਲ ਦਾ ਸੰਯਮ ਰੱਖਣਾ, ਇਹ ਗੱਲ ਨੂੰ ਤਿਆਗਣਾ ਤੇ ਤੂੰ ਠੀਕ ਹੋ ਜਾਵੇਂਗਾ। ਤੇ ਰੋਗੀ ਅੱਗੋਂ ਕੀ ਕਰੇ? ਡਾਕਟਰ ਨੂੰ ਪੁੱਛਣ ਚੱਲ ਜਾਵੇ, ਪੁੱਛ ਕੇ ਆ ਜਾਵੇ, ਦਵਾਈ ਖਾਵੇ ਹੀ ਨਾ, ਦਵਾਈ ਨੂੰ ਖਾਵੇ ਹੀ ਨਾ, ਔਖਦ ਨੂੰ ਖਾਵੇ ਹੀ ਨਾ, ਤੇ ਉਹਦਾ ਰੋਗ ਖਾਲਸਾ ਜੀ ਕਿਵੇਂ ਮਿਟ ਸਕਦਾ? ਜਿਵੇਂ ਖਾਲਸਾ ਜੀ ਕੋਈ ਬਾਣੀ ਪੜ੍ਹੇ ਹੀ ਨਾ, ਨਾਮ ਜਪੇ ਹੀ ਨਾ, ਤੇ ਕਿਵੇਂ ਪਰਮੇਸ਼ਰ ਦੀ ਖੁਸ਼ੀ ਪ੍ਰਾਪਤ ਹੋ ਸਕਦੀ ਹੈ? ਭਾਈ ਸਾਹਿਬ ਜੀ ਕਹਿੰਦੇ, ਪੁੱਛਤ ਸੁਹਾਗਣ ਹੈ ਕਰਮ ਦੁਹਾਗਣ ਕੈ ਹਿਰਦੈ ਵਿਭਚਾਰ, ਕਤ ਸਹਿਜਾ ਬੁਲਾਈਐ। ਕਹਿੰਦੇ ਪੁੱਛਦਾ ਜਾ ਕੇ ਗੁਰਮੁਖਾਂ ਨੂੰ, ਜਿਹੜੇ ਅੰਮ੍ਰਿਤ ਵੇਲੇ ਜਾਗਦੇ ਨੇ, ਸਾਧੂ ਸੰਤਾਂ ਨੂੰ ਜਾ ਕੇ ਉਹਨਾਂ ਦੀ ਸੰਗਤ ਵਿੱਚ ਬਹਿ ਕੇ ਪੁੱਛਦਾ ਕਿ ਮਹਾਰਾਜ ਪਰਮੇਸ਼ਰ ਦਾ ਦਰਸ਼ਨ ਚਾਹੀਦਾ, ਵਾਹਿਗੁਰੂ ਜੀ ਦਾ ਦਰਸ਼ਨ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੋ ਜਾਣ, ਜਿੱਦਾਂ ਖਾਲਸਾ ਜੀ ਆਪਾਂ ਕਰਦੇ ਹਾਂ। ਤੇ ਮਹਾਰਾਜ ਕਹਿੰਦੇ ਪਰ ਜਿਹੜੇ ਕਰਮ ਨੇ ਉਹ ਤੇ ਵਿਭਚਾਰਨ ਇਸਤਰੀਆਂ ਵਰਗੇ ਆ, ਤੇ ਕਿਵੇਂ ਪਰਮੇਸ਼ਰ ਦਾ ਸੰਗ ਹੋਵੇ? ਬੰਦਾ ਮੁਖ ਤੋਂ ਹੋਰ ਹੁੰਦਾ, ਹਿਰਦੇ ਤੋਂ ਹੋਰ ਹੁੰਦਾ, ਉਹਦੇ ਤੇ ਸਤਿਗੁਰ ਦੀ ਖੁਸ਼ੀ ਨਹੀਂ ਹੁੰਦੀ, ਸਤਿਗੁਰ ਕਦੇ ਉਹਦੇ ਤੇ ਦਇਆ ਨਹੀਂ ਕਰਦੇ। ਮਹਾਰਾਜ ਕਹਿੰਦੇ ਭਾਈ ਸੁਹਾਗਣਾਂ ਨੂੰ, ਗੁਰਸਿੱਖਾਂ ਨੂੰ ਪੁੱਛਦਾ ਫਿਰਦਾ, ਅੱਛਾ ਇਹ ਬਾਣੀ ਪੜ੍ਹਾਂਗੇ ਤੇ ਕੀ ਹੋਵੇਗਾ, ਜੇ ਆਹ ਵਾਲੀ ਬਾਣੀ ਪੜ੍ਹਾਂਗੇ ਤੇ ਕੀ ਹੋਵੇਗਾ, ਬਾਬਾ ਜੀ ਸਾਨੂੰ ਇਹ ਬਾਣੀ ਦਾ ਗਿਆਨ ਦੱਸੋ, ਜੇ ਅਸੀਂ ਆਹ ਬਾਣੀ ਦਾ ਜਾਪ ਕਰ ਲਈਏ ਕਿੰਨਾ ਕੁ ਪੈਸਾ ਆ ਜਾਊਗਾ, ਤੇ ਜੇ ਅਸੀਂ ਬਾਣੀ ਦਾ ਜਾਪ ਕਰ ਕੀ ਰੱਬ ਮਿਲ ਪੈਂਦਾ, ਕੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅੱਜ ਵੀ ਹੈਗੇ? ਇਹੋ ਜਿਹੀਆਂ ਗੱਲਾਂ ਕਰਦਾ, ਪਰ ਹਿਰਦੇ ਵਿੱਚ ਪਰਾਈਆਂ ਇਸਤਰੀਆਂ ਤੱਕਣ ਦੀ ਚਾਹਤ ਹੈ, ਲੋਕਾਂ ਨਾਲ ਠੱਗੀਆਂ ਮਾਰਨ ਦੀ ਚਾਹਤ ਹੈ, ਤੇ ਹਰ ਥਾਂ ਆਪਣੀ ਚੌਧਰ ਸਾੜਨ ਦੀ ਚਾਹਤ ਹੈ। ਮਹਾਰਾਜ ਕਹਿੰਦੇ ਉਹ ਗਾਂਹ ਨਹੀਂ ਲੰਘ ਸਕਦਾ, ਉਹਦੇ ਹਿਰਦੇ ਵਿੱਚ ਸਹਿਸਾ ਸੰਸਾ ਹੀ ਰਵੇਗਾ, ਸਹਿਜ ਨਹੀਂ ਆ ਸਕਦਾ। ਕਹਿੰਦੇ ਗਾਏ ਸੁਣੈ ਆਖੈ ਮੀਚੈ ਪਾਈਐ ਨਾ ਪਰਮ ਪਦ, ਗੁਰ ਉਪਦੇਸ਼ ਗਹਿ ਲੋ ਜੋ ਨਾ ਕਮਾਈਐ। ਮਹਾਰਾਜ ਕਹਿੰਦੇ ਬਾਣੀ ਅੰਦਰ ਕਹਿੰਦੇ ਅੱਖਾਂ ਮੀਚ ਕੇ ਤੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਨਾਮ ਜਪੀ ਜਾਂਦਾ, ਕਿਉਂਕਿ ਸੰਗਤ ਤੱਕਦੀ ਹੈ ਨਾ। ਖਾਲਸਾ ਜੀ ਇਹ ਸੁਭਾਅ ਹੁੰਦਾ ਹੈ, ਕਦੇ ਨੋਟ ਕਰਿਓ, ਸਾਰਿਆਂ ਦੇ ਹਿਰਦੇ ਦੀ ਇਹ ਗੱਲ ਹੋਊਗੀ। ਜਦੋਂ ਕਿਤੇ ਆਪਾਂ ਕਿਸੇ ਸੰਗਤ ਚਲੇ ਜਾਈਏ, ਕਿਤੇ ਦੀਵਾਨ ਲੱਗਾ ਹੋਵੇ ਜਾਂ ਗੁਰੂ ਸਾਹਿਬ ਦਾ ਸਥਾਨ ਹੋਵੇ, ਤੇ ਜਦੋਂ ਉੱਥੇ ਕੋਈ ਨਾ ਹੋਵੇ ਤੇ ਬੰਦਾ ਬੜੇ ਮੜਕ ਜੇ ਨਾਲ ਮੱਥਾ ਟੇਕ ਕੇ ਤੁਰ ਜਾਂਦਾ। ਪਰ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਬਹੁਤੀ ਸੰਗਤ ਹੋਵੇ ਨਾ, ਤੇ ਕਈ ਲੋਕ ਬੜੇ ਪ੍ਰਕਾਰ ਦੇ ਖੇਖਣ ਕਰਦੇ, ਗਲ ਵਿੱਚ ਹਜ਼ੂਰੀਆ ਪਾ ਕੇ ਬੜੀ ਲੰਮੀ ਅਰਦਾਸ ਕਰਨਗੇ, ਮਨ ਵਿੱਚ ਕੁਝ ਹੋਰ ਹੀ ਸੋਚੀ ਜਾਂਦੇ ਆ, ਅਰਦਾਸ ਨਹੀਂ ਕਰਦੇ, ਬਸ ਇਹ ਸੋਚਦੇ ਆ ਵੀ ਲੋਕੀ ਮੈਨੂੰ ਵੇਖਣ ਵੀ ਮੈਂ ਬੜੀ ਲੰਮੀ ਅਰਦਾਸ ਕੀਤੀ ਹੈ ਤੇ ਮੈਂ ਹੁਣ ਮੱਥਾ ਟੇਕਣ ਲੱਗਾ, ਲੋਕੀ ਵੇਖਣ ਮੈਂ ਕਿੱਦਾਂ ਮਹਾਰਾਜ ਨੂੰ ਮੱਥਾ ਟੇਕਦਾ, ਕਿੰਨੇ ਅਦਬ ਨਾਲ ਮੈਂ ਮਹਾਰਾਜ ਦੀਆਂ ਪਰਿਕਰਮਾ ਕਰਦਾ। ਇਹ ਲੋਕਾਂ ਦੇ ਮਨ ਦਾ ਵਿਚਾਰ ਹੁੰਦਾ ਵੀ ਲੋਕੀ ਮੈਨੂੰ ਵੇਖਣ, ਸੰਗਤ ਮੈਨੂੰ ਵੇਖੇ ਤੇ ਮਨ ਵਿੱਚ ਕਵੇ ਵੀ ਬੜਾ ਭਾਈ ਚੰਗਾ ਬੰਦਾ, ਵੀ ਬੜੀ ਕਮਾਈ ਵਾਲਾ ਨੇਕ ਪੁਰਸ਼ ਹੈ। ਖਾਲਸਾ ਜੀ ਮਹਾਰਾਜ ਕਹਿੰਦੇ ਜੇ ਵਾਹਿਗੁਰੂ ਜੀ ਦਾ ਉਪਦੇਸ਼ ਨਹੀਂ ਨਾ ਕਮਾ ਸਕਦੇ ਤੇ ਫਿਰ ਅੱਖਾਂ ਮੀਚ ਕੇ ਜਪਿਆ ਹੋਇਆ ਨਾਮ ਕਿਸੇ ਕੰਮ ਦਾ ਨਹੀਂ। ਜੇ ਆਪਣੇ ਗੁਰੂ ਦਾ ਉਪਦੇਸ਼ ਨਹੀਂ ਕਮਾਇਆ ਤੇ ਗੁਰੂ ਦਾ ਉਪਦੇਸ਼ ਕੀ ਹੈ? ਮਹਾਰਾਜ ਕਹਿੰਦੇ ਰਹਿਤਵਾਨ ਹੋਣਾ, ਤੇ ਰਹਿਤ ਪਹਿਲੀ ਕਿਹੜੀ ਹੈ? ਅੰਮ੍ਰਿਤਧਾਰੀ ਹੋਣਾ।
ਖੰਡੇ ਦੀ ਪੌਲ ਛਕਣੀ ਪਹਿਲੀ ਰਹਿਤ ਹੈ। ਜੇ ਨਹੀਂ ਛਕ ਸਕਦੇ, ਫਿਰ ਭਾਈ ਅੰਮ੍ਰਿਤ ਵੇਲੇ ਜਾ ਕੇ ਬਾਣੀਆਂ ਦੇ ਅਭਿਆਸ ਕਰ ਲਓ। ਜਿੰਨਾ ਚਿਰ ਨਹੀਂ ਛਕਦੇ, ਓਨਾ ਚਿਰ ਮਹਾਰਾਜ ਦੀ ਬਾਣੀ ਦਾ ਜਾਪ ਕਰ ਲਓ। ਤੇ ਮਹਾਰਾਜ ਕਹਿੰਦੇ ਵੀ ਜਿੱਦਾਂ ਦੁਹਾਗਣਾਂ ਦੇ ਕੋਲੋਂ ਪੁੱਛਦਾ, ਦੁਹਾਗਣਾਂ ਵਾਲੇ ਕੰਮ ਨੇ ਤੇ ਸੁਹਾਗਣਾਂ ਦੇ ਰਸਤੇ ਪੁੱਛਦਾ ਹੈ। ਸੁਹਾਗਣਾਂ ਦੇ ਰਸਤੇ ਕੌਣ ਹੈ? ਜਿਹੜੇ ਅਕਾਲ ਪੁਰਖ ਨੂੰ ਮੰਨਦੇ ਨੇ। ਤੇ ਕੰਮ ਕਿਹੜੇ ਨੇ ਆਪਣੇ? ਪੁੱਛਦਾ ਸਿੱਖਾਂ ਨੂੰ ਜਾ ਕੇ, ਮਹਾਰਾਜ ਜੇ ਮੈਂ ਬਾਣੀ ਪੜ੍ਹਾਂ, ਮਹਾਰਾਜ ਸੰਤੋ ਮਹਾਂਪੁਰਸ਼ੋ ਸਿੰਘੋ, ਜੇ ਮੈਂ ਆਹ ਵਾਲੀ ਬਾਣੀ ਪੜ੍ਹਾਂ ਤੇ ਕੀ ਹੋਵੇਗਾ? ਤੇ ਜਦੋਂ ਉੱਥੋਂ ਪੁੱਛ ਕੇ ਆ ਜਾਂਦਾ, ਉਹ ਦੱਸ ਦਿੰਦੇ ਨੇ, ਘਰੇ ਆ ਕੇ ਕਹਿ ਦਿੰਦਾ ਫਲਾਣੇ ਸਿਆਣੇ ਨੇ ਕੁਝ ਕਿਹਾ ਸੀ, ਉਹ ਵਾਲਾ ਕਮਾ ਕੇ ਵੇਹਨੇ ਹਾਂ, ਤੇ ਕਾਲੇ ਕੁੱਤੇ ਨੂੰ ਰੋਟੀ ਪਾ ਕੇ ਵੇਹਨੇ ਹਾਂ, ਪੰਛੀਆਂ ਨੂੰ ਰੋਟੀ ਪਾ ਕੇ ਵੇਹਨੇ ਹਾਂ, ਕੀ ਪਤਾ ਸਾਡਾ ਭਲਾ ਹੀ ਹੋ ਜਾਵੇ। ਅੱਛਾ, ਮੌਲੀ ਬੰਨ੍ਹਣੀ ਹੈ, ਉਹ ਬੰਨ੍ਹ ਕੇ ਵੇਖੀਏ। ਇਹ ਕਈ ਪ੍ਰਕਾਰ ਦੇ ਪਖੰਡ ਬੰਦਾ ਕਰਦਾ ਤੇ ਪੁੱਛਣ ਸੰਤਾਂ ਨੂੰ ਜਾਂਦਾ। ਸੋ ਮਹਾਰਾਜ ਕਹਿੰਦੇ ਭਾਈ ਅੰਦਰ ਦੀ ਖੇਡ ਨੂੰ ਹਰ ਕੋਈ ਜਾਣਦਾ ਹੁੰਦਾ। ਜਿਵੇਂ ਖਾਲਸਾ ਜੀ ਬਾਹਰੋਂ ਬੰਦਾ ਹੋਰ ਹੋਵੇ, ਅੰਦਰੋਂ ਹੋਰ ਹੋਵੇ, ਉਹਨੂੰ ਗੁਰੂ ਸੁਧਾਰ ਸਕਦਾ, ਗੁਰੂ ਤੋਂ ਬਿਨਾਂ ਕੋਈ ਸੁਧਾਰ ਨਹੀਂ ਸਕਦਾ। ਜਿਵੇਂ ਖਾਲਸਾ ਜੀ ਇੱਕ ਸਾਖੀ ਆਉਂਦੀ ਹੈ ਭਾਈ ਪੀਂਘਾ ਜੀ ਦੀ। ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਖਡੂਰ ਸਾਹਿਬ ਦੀ ਧਰਤੀ ਤੇ ਸਜੇ ਹੋਏ ਸਤਿਗੁਰੂ ਜੀ। ਇੱਕ ਦਿਨ ਕੀ ਹੋਇਆ, ਮਹਾਰਾਜ ਆਰਾਮ ਨਾਲ ਫਰਮਾ ਰਹੇ ਤੇ ਸਾਰਾ ਜਿਹੜਾ ਖਡੂਰ ਸਾਹਿਬ ਸੌਂ ਗਿਆ ਤੇ ਮਹਾਰਾਜ ਦੇ ਚਿੱਤ ਵਿੱਚ ਆਇਆ ਕਿਉਂ ਨਾ ਘੁੰਮ ਕੇ ਆਵਾਂ। ਮਹਾਰਾਜ ਜੀ ਘੁੰਮਣ ਵਾਸਤੇ, ਸੈਰ ਵਾਸਤੇ ਬਾਹਰ ਨਿਕਲ ਗਏ। ਬੜੀ ਠੰਡੀ ਠੰਡੀ ਹਵਾ ਚੱਲਦੀ ਸੀ, ਗਰਮੀਆਂ ਦੇ ਦਿਨ ਸਨ, ਬਸੰਤ ਦੀ ਰੁੱਤ ਸੀ। ਸੋ ਜਦੋਂ ਨਿਕਲੇ ਬਾਹਰ ਨੂੰ, ਮਹਾਰਾਜ ਦੂਰ ਇਕਾਂਤ ਵਿੱਚ ਬੈਠ ਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਿੱਤ ਨੂੰ ਮਹਾਰਾਜ ਚੇਤੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਵਸਾ ਕੇ ਤੇ ਬੈਠ ਕੇ ਸਮਾਧੀ ਲੀਨ ਹੋ ਗਏ। ਜਦੋਂ ਸਤਿਗੁਰੂ ਜੀ ਥੋੜ੍ਹਾ ਸਮਾਂ ਹੋਇਆ ਸੀ ਸਮਾਧੀ ਲੀਨ ਹੋਇਆਂ ਨੂੰ, ਤੇ ਮਹਾਰਾਜ ਦੇ ਕੰਨੀਂ ਆਵਾਜ਼ ਪੈਂਦੀ ਹੈ ਕਿਸੇ ਇਸਤਰੀ ਦੀ, ਉਹ ਕਹਿ ਰਹੀ ਹੁੰਦੀ ਹੈ ਕਿ ਤੂੰ ਗੁਰੂ ਦਾ ਸਿੱਖ ਹੈ, ਗੁਰੂ ਦਾ ਸਿੱਖ ਕਦੇ ਇੱਦਾਂ ਨਹੀਂ ਕਰਦਾ, ਮੈਨੂੰ ਤੂੰ ਨਾ ਮਾਰ, ਤੈਨੂੰ ਗੁਰੂ ਨਾਨਕ ਸਾਹਿਬ ਦਾ ਵਾਸਤਾ ਈ, ਤੈਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਵਾਸਤਾ, ਗੁਰੂ ਕੇ ਸਿੱਖਾ ਪਾਪ ਨਾ ਕਮਾ, ਮੈਂ ਵੀ ਸਤਿਗੁਰ ਦੀ ਸਿੰਘਣੀ ਆ, ਤੂੰ ਮੇਰੇ ਨਾਲ ਇਹ ਪਾਪ ਨਾ ਕਮਾ। ਸਤਿਗੁਰੂ ਜੀਆਂ ਦੇ ਕੰਨੀਂ ਆਵਾਜ਼ ਪੈਂਦੀ ਹੈ, ਮਹਾਰਾਜ ਦੀ ਸਮਾਧੀ ਟੁੱਟ ਜਾਂਦੀ ਹੈ। ਉਸੇ ਵੇਲੇ ਮਹਾਰਾਜ ਚੱਲ ਕੇ ਉੱਧਰ ਨੂੰ ਜਾਂਦੇ ਨੇ ਜਿੱਧਰੋਂ ਆਵਾਜ਼ ਆ ਰਹੀ ਹੁੰਦੀ ਆ। ਜਦੋਂ ਮਹਾਰਾਜ ਜੀ ਜਾਂਦੇ ਦੇਖਦੇ ਤੇ ਖਾਲਸਾ ਜੀ ਇੱਕ ਹੱਟਾ ਕੱਟਾ ਬੰਦਾ ਤੇ ਇੱਕ ਬੀਬੀ ਦੇ ਹਿੱਕ ਦੇ ਉੱਪਰ ਬੈਠਾ ਤੇ ਚਾਕੂ ਨਾਲ ਵਾਰ ਕਰਨ ਲੱਗਾ, ਉਹਨੂੰ ਮਾਰਨ ਲੱਗਾ। ਤੇ ਮਹਾਰਾਜ ਜੀਆਂ ਨੇ ਜਦੋਂ ਕੜਕਦੀ ਆਵਾਜ਼ ਵਿੱਚ ਬੋਲਿਆ ਕਿ ਓ ਮੂਰਖਾ, ਉਹ ਕਿਉਂ ਨਰਕਾਂ ਦਾ ਭਾਗੀ ਬਣਦਾ, ਕਿਉਂ ਪਾਪ ਨਾਲ ਹੱਥ ਲਬੇੜਦਾ, ਖੂਨ ਨਾਲ ਹੱਥ ਲਬੇੜਦਾ? ਜਦੋਂ ਸਤਿਗੁਰੂ ਜੀਆਂ ਨੇ ਕਿਹਾ, ਡਰ ਕੇ ਭੱਜਣ ਲੱਗਾ ਖਾਲਸਾ ਜੀ। ਐਸੀ ਮਹਾਰਾਜ ਨੇ ਦ੍ਰਿਸ਼ਟੀ ਪਾਈ ਕਿ ਸੁੱਧ ਬੁੱਧ ਹੋ ਗਈ ਖਰਾਬ, ਸੁਰਤ ਬੁਰਤ ਚਲੀ ਗਈ, ਉਸੇ ਵੇਲੇ ਖੂਨ ਜੰਮ ਗਿਆ, ਬੇਹੋਸ਼ ਹੋ ਕੇ ਡਿੱਗ ਪਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਧੀ ਨੂੰ ਕਿਹਾ, ਪੁੱਤਰੀਏ ਤੂੰ ਇੱਥੇ ਕਿਵੇਂ, ਤੂੰ ਇਹਦੇ ਨਾਲ ਕਿਵੇਂ ਤੁਰੀ ਫਿਰਦੀ ਆਂ? ਉਸ ਵੇਲੇ ਖਾਲਸਾ ਜੀ ਉਹ ਬੀਬੀ ਨੇ ਦੱਸਣਾ ਕੀਤਾ ਕਿ ਮਹਾਰਾਜ ਜੀ, ਮੈਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕੀਤੇ ਸਨ, ਮੈਨੂੰ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਜੋਤ ਹੁਣ ਦੂਜੇ ਪਾਤਸ਼ਾਹੀਆਂ ਦੇ ਵਿੱਚ ਵਰਤ ਗਈ ਹੈ ਤੇ ਮੈਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਖਡੂਰ ਸਾਹਿਬ ਜਾ ਰਹੀ ਸਾਂ।
ਰਸਤੇ ਵਿੱਚ ਮੈਨੂੰ ਇਹ ਟੱਕਰਿਆ, ਇਹਨੇ ਸਿੱਖਾਂ ਵਾਲਾ ਖਾਲਸਾ ਜੀ ਭੇਸ ਬਣਾਇਆ ਸੀ, ਦਾੜ੍ਹਾ ਕੇਸ ਰੱਖਿਆ, ਪੱਗ ਸੋਹਣੀ ਸਜਾਈ ਹੋਈ ਸੀ, ਸਿੱਖਾਂ ਵਾਲੇ ਬਸਤਰ ਸਨ ਸਾਰੇ। ਤੇ ਮੈਂ ਇਹਨੂੰ ਪੁੱਛਿਆ ਵੀ ਗੁਰੂ ਕੇ ਸਿੱਖਾ, ਤੂੰ ਕਿੱਧਰ ਜਾ ਰਿਹਾ? ਤੇ ਇਹਨੇ ਮੈਨੂੰ ਕਿਹਾ ਵੀ ਮੈਂ ਵੀ ਉੱਧਰ ਜਾ ਰਿਹਾ ਜਿੱਧਰ ਤੁਸੀਂ ਜਾ ਰਹੇ ਹੋ। ਕਹਿੰਦੇ ਮੈਂ ਇਹਨੂੰ ਪਹਿਲਾਂ ਦੱਸਤਾ ਕਿ ਮੈਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਾ ਰਹੀ ਹਾਂ, ਤੇ ਇਹਨੇ ਵੀ ਮੈਨੂੰ ਕਹਿ ਦਿੱਤਾ ਮੈਂ ਵੀ ਉੱਧਰ ਚੱਲਾਂ, ਚਲੋ ਆਪਾਂ ਸੰਗ ਕਰ ਲੈਂਦੇ ਹਾਂ। ਸੋ ਖਾਲਸਾ ਜੀ, ਇੰਨਾ ਭਰੋਸਾ ਸੀ, ਪੁਰਾਣੇ ਜਿਹੜੇ ਮਹਾਰਾਜ ਦੇ ਸਿੱਖ ਸਨ, ਸਿੰਘਣੀਆਂ ਸਨ, ਇੱਕ ਦੂਜੇ ਦਾ ਸਾਥ ਕਰ ਲੈਂਦੇ ਸੀ। ਪਰ ਅੱਜ ਵਾਲਾ ਉਹ ਸਮਾਂ ਨਹੀਂ, ਅੱਜ ਕਲਯੁੱਗ ਦਾ ਪ੍ਰਭਾਵ ਹੈ, ਹਰ ਕੋਈ ਅੰਦਰੋਂ ਖੋਟਾ ਹੈ। ਕੋਈ ਵਿਰਲੇ ਹੀ ਨੇ ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਅੰਦਰੋਂ ਚਿੱਟੇ ਨੇ, ਮਹਾਰਾਜ ਦੀ ਬਾਣੀ ਨਾਲ ਜੁੜੇ ਨੇ, ਨਿਰਮਲ ਨੇ। ਸੋ ਜਦੋਂ ਦੱਸਿਆ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਚੋਰ ਨਿਕਲਿਆ, ਇਹਨੇ ਥੋੜ੍ਹਾ ਚਿਰ ਪਿੱਛੇ ਪਹਿਲਾਂ ਪਿੱਛੇ ਪੰਧ ਮੁਕਾਉਂਦਿਆਂ ਇਹਨੇ ਮੇਰੇ ਸਾਰੇ ਗਹਿਣੇ ਖੋਹ ਲਏ, ਜੋ ਮੈਂ ਰਸਤ ਬਸਤ ਆਪ ਜੀ ਵਾਸਤੇ, ਗੁਰੂ ਸਾਹਿਬ ਵਾਸਤੇ, ਉਹਨੂੰ ਪਤਾ ਨਹੀਂ ਸੀ ਵੀ ਇਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ, ਕਦੇ ਦੇਖਿਆ ਨਹੀਂ ਸੀ, ਵੀ ਮੈਂ ਗੁਰੂ ਕੇ ਲੰਗਰ ਵਾਸਤੇ ਰਸਤ ਬਸਤ ਲੈ ਕੇ ਆਈ ਸੀ, ਉਹ ਵੀ ਖੋਹ ਲਈ। ਹੁਣ ਮੇਰੇ ਕੋਲੇ ਕੁਛ ਨਹੀਂ ਬਚਿਆ ਤੇ ਮੈਨੂੰ ਮਾਰਨਾ ਚਾਹੁੰਦਾ ਸੀ ਕਿ ਮੇਰਾ ਪਾਪ ਨਾ ਉਘੜ ਜਾਵੇ, ਕਿਤੇ ਦੱਸ ਨਾ ਦੇਵੇ ਕਿਸੇ ਨੂੰ। ਸੋ ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨੇ ਨਜ਼ਰ ਕਰਕੇ ਉਸ ਦਾ ਜਨਮ ਮਰਨ ਦਾ ਗੇੜ ਕੱਟਿਆ। ਤੇ ਜਦੋਂ ਭਾਈ ਪੀਂਘੇ ਨੂੰ ਜਾਗ ਆਈ, ਜਦੋਂ ਜਾਗ ਆਈ, ਸਤਿਗੁਰੂ ਜੀਆਂ ਨੇ ਨਜ਼ਰੋਂ ਨਜ਼ਰ ਨਿਹਾਲ ਕੀਤਾ। ਸਤਿਗੁਰੂ ਜੀਆਂ ਨੇ ਜਦੋਂ ਅੱਖ ਭਰ ਕੇ ਤੱਕਿਆ ਤੇ ਉਹਦੇ ਅੰਦਰ ਦੇ ਕਪਾਟ ਖੋਲ੍ਹ ਦਿੱਤੇ। ਮਹਾਰਾਜ ਦੇ ਚਰਨੀਂ ਲੱਗਾ, ਜਦੋਂ ਹੋਸ਼ ਆਈ, ਮਹਾਰਾਜ ਦੇ ਚਰਨੀਂ ਲੱਗ ਕੇ ਤਰਲੇ ਪਾਉਣੇ ਕੀਤੇ, ਸਤਿਗੁਰੂ ਜੀ ਮਾਫ ਕਰ ਦਿਓ, ਮੈਂ ਇੱਦਾਂ ਦੇ 10 ਕਤਲ ਕੀਤੇ ਨੇ, ਮੈਂ ਆਪਣੀ ਇਸਤਰੀ, ਆਪਣੇ ਬੱਚਿਆਂ ਪਾਲਣ ਵਾਸਤੇ ਚੋਰੀਆਂ ਕਰਦਾ ਹਾਂ, ਮਹਾਰਾਜ ਮੈਨੂੰ ਮਾਫ ਕਰ ਦਿਓ, ਵੀ ਤੁਹਾਡੇ ਸਿੱਖਾਂ ਦਾ ਰੂਪ ਵੇਖ ਕੇ ਲੋਕੀ ਬਹੁਤ ਭਰੋਸਾ ਕਰਦੇ, ਇਸ ਕਰਕੇ ਮੈਂ ਝੂਠਾ ਸਿੱਖ ਬਣਿਆ ਸਾਂ, ਕਿਰਪਾ ਕਰ ਦਿਓ ਸਤਿਗੁਰੂ, ਮੈਨੂੰ ਬਖਸ਼ ਦਿਓ। ਮਹਾਰਾਜ ਨੇ ਗਿਆਨ ਬਖਸ਼ਿਆ, ਉਹਦੇ ਪਾਪ ਜਿਹੜੇ ਸੀ ਆਪਣੇ ਆਪ ਮਹਾਰਾਜ ਦੇ ਸਾਹਮਣੇ ਆ ਗਏ। ਸਤਿਗੁਰੂ ਜੀ ਕੋਲੇ ਤਰਲਾ ਕੀਤਾ ਤੇ ਮਹਾਰਾਜ ਜੀ ਨਾਲ ਲੈ ਕੇ ਦੋਵਾਂ ਨੂੰ, ਉਹ ਇਸਤਰੀ ਨੂੰ ਵੀ ਤੇ ਭਾਈ ਪੀਂਘੇ ਨੂੰ ਵੀ, ਖਡੂਰ ਸਾਹਿਬ ਪਹੁੰਚੇ। ਸਤਿਗੁਰੂ ਦੇ ਚਰਨਾਂ ਵਿੱਚ ਸੇਵਾ ਕਰਨ ਲੱਗਾ। ਖਾਲਸਾ ਜੀ, ਐਸੀ ਨਜ਼ਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੀ ਕਿ ਇੱਕ ਚੋਰ ਨੂੰ ਸਾਧ ਬਣਾ ਦਿੱਤਾ। ਸੋ ਐਸੇ ਗੁਰੂ ਨੇ ਕਿਰਪਾਲੂ ਦਿਆਲੂ। ਖਾਲਸਾ ਜੀ, ਜੇ ਅਸੀਂ ਵੀ ਪਾਪੀ ਹਾਂ, ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰੀਏ, ਮਹਾਰਾਜ ਦੇ ਚਰਨਾਂ ਵਿੱਚ ਲੱਗ ਕੇ ਬੇਨਤੀ ਕਰੀਏ, ਸਾਡਾ ਵੀ ਸਤਿਗੁਰੂ ਜੀ ਪਾਰ ਉਤਾਰਾ ਜ਼ਰੂਰ ਕਰਨਗੇ। ਐਸੇ ਦਿਆਲੂ ਕਿਰਪਾਲੂ ਦੇ ਚਰਨੀਂ ਲੱਗਣਾ ਚਾਹੀਦਾ ਹੈ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਜੀ ਔਗਣ ਨਹੀਂ ਚਿਤਾਰਦੇ। ਮਹਾਰਾਜ ਜੀ ਵੇਂਹਦੇ ਨਹੀਂ ਔਗਣਾਂ ਵੱਲ। ਜਦੋਂ ਕੋਈ ਚੰਗੇ ਪ੍ਰੇਮ ਨਾਲ, ਸ਼ਰਧਾ ਨਾਲ ਸਤਿਗੁਰ ਦੇ ਚਰਨਾਂ ਵਿੱਚ ਜਾਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨੂੰ ਨਿਹਾਲ ਕਰ ਦਿੰਦੇ ਨੇ। ਖਾਲਸਾ ਜੀ, ਬੇਸ਼ੱਕ ਅਸੀਂ ਪਾਪੀ ਹਾਂ, ਗੁਨਹਗਾਰ ਹਾਂ, ਅਕਿਰਤ ਘਣ ਹਾਂ, ਪਰ ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਔਗਣ ਨਹੀਂ ਚਿਤਾਰਦੇ, ਉਹਨੂੰ ਮੁਆਫ ਕਰਕੇ ਆਪਣੇ ਚਰਨੀਂ ਲਾਉਂਦੇ ਨੇ। ਖਾਲਸਾ ਜੀ, ਜਦੋਂ ਇਹ ਖੇਡਾਂ ਹੋਈਆਂ ਤੇ ਉਹ ਬੀਬੀ ਨੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਾਣਦੀ ਨਹੀਂ ਸੀ ਪਹਿਲਾਂ, ਉਹਨੇ ਕਿਹਾ ਕਿ ਤੁਹਾਡਾ ਬਹੁਤ ਧੰਨਵਾਦ ਹੈ, ਮੇਰੇ ਗੁਰੂ ਨਾਨਕ ਸਾਹਿਬ ਦਾ ਬਹੁਤ ਧੰਨਵਾਦ ਹੈ ਕਿ ਮੇਰੀ ਜੰਗਲ ਵਿੱਚ ਆ ਕੇ ਤੁਸਾਂ ਰਾਖੀ ਕੀਤੀ। ਜੇ ਤੁਸੀਂ ਨਾ ਆਉਂਦੇ ਤਾਂ ਅੱਜ ਮੈਨੂੰ ਮੌਤ ਆ ਜਾਣੀ ਸੀ। ਉਸ ਵੇਲੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਨੇ ਕਹਿਣਾ ਕੀਤਾ ਕਿ ਬੀਬੀ ਪੁੱਤਰੀਏ, ਜਿਹੜੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ ਨੇ ਉਹਨਾਂ ਨੂੰ ਤੱਤੀ ਵਾ ਵੀ ਨਹੀਂ ਲੱਗਦੀ। ਸੋ ਖਾਲਸਾ ਜੀ, ਇਹ ਸੱਤ ਹੈ। ਐਸੇ ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕੋਲੋਂ ਜਦੋਂ ਕੋਈ ਸਿੱਖ ਆ ਕੇ ਕੁਛ ਮੰਗਿਆ ਕਰਦੇ ਸਨ ਤੇ ਸਤਿਗੁਰੂ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਹੁੰਦੇ ਸੀ, ਗੁਰੂ ਨਾਨਕ ਸਾਹਿਬ ਤੁਹਾਡੇ ਕਾਜ ਸਵਾਰੇਗਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪ੍ਰਗਟ ਹੁੰਦੇ, ਸਤਿਗੁਰੂ ਜੀਆਂ ਨੇ ਉਸ ਵੇਲੇ ਸ਼ਬਦ ਉਚਾਰਿਆ ਸੀ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਇਹ ਕੋਈ ਗੱਲ ਲੁਕੀ ਛੁਪੀ ਨਹੀਂ, ਮੇਰੇ ਤੇ ਗੁਰੂ ਨਾਨਕ ਸਾਹਿਬ ਦੀ ਦਇਆ ਹੋਈ ਹੈ, ਕਿਰਪਾ ਹੋਈ ਹੈ, ਤਾਂ ਕਰਕੇ ਮੈਨੂੰ ਪੁੱਤਰ ਪ੍ਰਾਪਤ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਤੋਂ ਲੈ ਕੇ ਤੇ ਦਸਵੇਂ ਪਾਤਸ਼ਾਹ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੱਕ ਇੰਨੀ ਵਡਿਆਈ ਗੁਰੂ ਨਾਨਕ ਸਾਹਿਬ ਦੀ ਖਾਲਸਾ ਜੀ ਇਹਨਾਂ ਸਤਿਗੁਰੂਆਂ ਨੇ ਕੀਤੀ ਹੈ। ਪਰ ਸੜ ਜਾਣ ਉਹ ਮੁਖ ਜਿਹੜੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੀ ਨਿੰਦਿਆ ਕਰਦੇ ਨੇ। ਖਾਲਸਾ ਜੀ, ਅਜੇ 2-4 ਦਿਨ ਪਹਿਲਾਂ, ਮੈਂ ਕਿਸੇ ਪ੍ਰਕਾਰ ਦਾ ਕਿਸੇ ਤੋਂ ਝਿਜਕਦਾ ਨਹੀਂ, ਇੱਕ ਢੱਡਰੀਆਂ ਵਾਲਾ ਬਾਬਾ ਉਹ ਕੀ ਕਹਿ ਰਿਹਾ ਹੈ? ਕਹਿੰਦਾ ਕਿ ਇਹ ਸਾਨੂੰ ਰੱਬ ਨਾਲ ਇੰਨਾ ਨਹੀਂ ਜੁੜਨਾ ਚਾਹੀਦਾ, ਜਦੋਂ ਰੱਬ ਫਿਰ ਸਾਡੀ ਆਸ ਮੁਰਾਦ ਪੂਰੀ ਨਾ ਕਰੇ ਤੇ ਫਿਰ ਸਾਨੂੰ ਗੁੱਸਾ ਆਉਂਦਾ, ਗੁੱਸੇ ਕਰਕੇ ਬੇਅਦਬੀਆਂ ਹੋ ਜਾਂਦੀਆਂ, ਗੁੱਸੇ ਕਰਕੇ ਫਿਰ ਮਹਾਰਾਜ ਦੇ ਅੰਗ ਪਾੜੇ ਜਾਂਦੇ ਨੇ। ਦੇਖੋ, ਇਹੋ ਜਿਹੇ ਮਹਾਰਾਜ ਦੇ ਦਰ ਦੇ ਖਾ ਕੇ, ਮਹਾਰਾਜ ਦੇ ਦਰ ਦਾ ਲੂਣ ਖਾ ਕੇ ਹਰਾਮ ਹੋਣ ਵਾਲੇ ਲੋਕ, ਉਹਨਾਂ ਪਿੱਛੇ ਜਿਹੜੇ ਲੋਕ ਲੱਗੇ ਨੇ ਖਾਲਸਾ ਜੀ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕੋਲੇ ਇੱਕ ਵਾਰ ਖਾਲਸਾ ਜੀ ਸੱਪ ਆਉਂਦਾ ਹੈ ਮਹਾਰਾਜ ਦੇ ਦਰ ਵੱਲ ਨੂੰ ਤੇ ਸਿੰਘ ਰੋਕਦੇ ਨੇ ਤੇ ਛੇਵੇਂ ਪਾਤਸ਼ਾਹ ਕਹਿਣ ਲੱਗੇ, ਇਹਨੂੰ ਆਉਣ ਦਿਓ। ਜਦੋਂ ਕੋਲੇ ਆਇਆ ਤੇ ਮਹਾਰਾਜ ਨੇ ਪੈਰ ਦਾ ਅੰਗੂਠਾ ਲਾ ਕੇ ਉਹਦੀ ਜਿਹੜੀ ਰੂਹ ਹੀ ਖਾਲਸਾ ਜੀ ਪੁਰਾਤਨ ਜਨਮ ਵਾਲੀ ਲਿਆਂਦੀ, ਉਹ ਬੰਦੇ ਦੇ ਰੂਪ ਵਿੱਚ ਆ ਕੇ ਮਹਾਰਾਜ ਕੋਲੇ ਅਰਜ਼ਾਂ ਕਰਨ ਲੱਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੂੰ ਕੌਣ ਹੈ? ਤੇ ਕਹਿੰਦੇ, ਮਹਾਰਾਜ ਮੈਂ ਇੱਕ ਗੁਰੂ ਸਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਤੂੰ ਭਾਈ ਇਹ ਜੂਨ 'ਚ ਕਿਵੇਂ ਆਇਆ? ਤੇ ਉਹ ਕਹਿੰਦਾ ਕਿ ਮਹਾਰਾਜ ਮੈਂ ਝੂਠਾ ਗੁਰੂ ਬਣਿਆ ਸਾਂ ਲੋਕਾਂ ਦਾ, ਆਪੇ ਬਣਿਆ ਸਾਂ ਤੇ ਲੋਕਾਂ ਨੂੰ ਉਪਦੇਸ਼ ਦਿੰਦਾ ਸਾਂ, ਇੱਦਾਂ ਨਹੀਂ ਇੱਦਾਂ ਕਰੋ, ਇੱਦਾਂ ਨਹੀਂ ਇੱਦਾਂ ਕਰੋ, ਜੇ ਤੁਸੀਂ ਇੱਦਾਂ ਕਰੋਗੇ ਤੁਹਾਨੂੰ ਰੱਬ ਮਿਲੂਗਾ, ਜੇ ਤੁਸੀਂ ਇੱਦਾਂ ਕਰੋਗੇ ਤੁਹਾਨੂੰ ਆਹ ਮਿਲੇਗਾ। ਤੇ ਆਹ ਜਿਹੜੇ ਮੇਰੇ ਸਰੀਰ ਵਿੱਚ ਮਹਾਰਾਜ ਜੀ ਤੱਕੋ, ਇੰਨੇ ਕੀੜੇ ਪਏ ਹੋਏ ਸੀ ਸੱਪ ਦੇ ਸਰੀਰ ਦੇ ਵਿੱਚ। ਤੇ ਮਹਾਰਾਜ ਕਹਿੰਦੇ, ਇਹ ਕੌਣ ਨੇ ਜਿਹੜੇ ਕੀੜੇ ਬਣ ਕੇ ਪਏ? ਤੇ ਖਾਲਸਾ ਜੀ ਉਹਨੇ ਦੱਸਣਾ ਕੀਤਾ ਸੀ, ਇਹ ਸਾਰੇ ਮੇਰੇ ਚੇਲੇ ਨੇ। ਇਹ ਮਹਾਰਾਜ ਨੇ ਖਾਲਸੇ ਪੰਥ ਨੂੰ ਦੱਸਣਾ ਕੀਤਾ ਕਿ ਜਿਹੜਾ ਆਪੋ ਗੁਰੂ ਬਣੂਗਾ, ਜਿਹੜੇ ਉਹਦੇ ਚੇਲੇ ਹੋਣਗੇ ਨਾ, ਉਹ ਗੁਰੂ ਤੇ ਸੱਪਾਂ ਦੀ ਜੂਨਾਂ ਵਿੱਚ ਪੈਣਗੇ ਹੀ ਪੈਣਗੇ, ਪਰ ਉਹਦੇ ਜਿਹੜੇ ਚੇਲੇ ਨੇ ਉਹ ਵੀ ਗੰਦ ਦੇ ਕੀੜੇ ਬਣ ਕੇ ਫਿਰ ਉਹਦਾ ਮਾਸ ਖਾਣਗੇ।
ਕਿਉਂਕਿ ਜਿਹਦੇ ਕੋਲੋਂ ਪਾਰ ਨਾ ਲੰਘਾਇਆ ਜਾਵੇ। ਹੁਣ ਖਾਲਸਾ ਜੀ, ਕੋਈ ਮਲਾਹ ਹੈ ਬੇੜੀ ਉੱਤੇ ਤੇ ਅਸੀਂ ਉਹਨੂੰ ਪੈਸੇ ਦੇ ਕੇ ਦਰਿਆ ਨੂੰ ਪਾਰ ਕਰਨਾ ਹੈ, ਤੇ ਜਦੋਂ ਅਸੀਂ ਬੇੜੀ ਵਿੱਚ ਬੈਠ ਜਾਈਏ, ਬੇੜੀ 'ਚ ਕੋਈ ਨੁਕਸ ਪੈ ਜਾਵੇ, ਅਸੀਂ ਉਹ ਗਾਲਾਂ ਕਿਹਨੂੰ ਕੱਢਦੇ ਹਾਂ? ਮਲਾਹ ਨੂੰ ਕੱਢਦੇ ਹਾਂ। ਸੋ ਇਸੇ ਪ੍ਰਕਾਰ ਹੀ ਜਦੋਂ ਸਾਡੇ ਨਾਲ ਕੁਛ ਮਾੜਾ ਹੁੰਦਾ ਹੈ ਜਾਂ ਸਾਡੇ ਨਾਲ ਅੱਗੇ ਸਾਨੂੰ ਕੁੱਟ ਪਵੇਗੀ, ਜੇ ਅਸੀਂ ਗੁਰੂ ਵਾਲੇ ਹਾਂ ਤੇ ਕਦੇ ਕੁੱਟ ਨਹੀਂ ਪਵੇਗੀ। ਜੇ ਨਿਗੁਰੇ ਹਾਂ, ਮਾੜੇ ਗੁਰੂ ਦੇ ਧਾਰਨੀ ਹਾਂ, ਝੂਠੇ ਗੁਰੂ ਦੇ ਨਾਲ ਜੁੜੇ ਹੋਏ ਹਾਂ, ਫਿਰ ਅਗਾਂਹ ਜਾ ਕੇ ਆਪਣੇ ਗੁਰੂ ਨੂੰ ਜ਼ਰੂਰ ਗਾਲਾਂ ਕੱਢਾਂਗੇ। ਸੋ ਜੇ ਸਤਿਗੁਰ ਪੂਰਾ ਹੈ, ਫਿਰ ਖਾਲਸਾ ਜੀ ਪਾਰ ਉਤਾਰਾ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਸੋ ਖਾਲਸਾ ਜੀ, ਐਸੇ ਗੁਰੂਆਂ ਤੋਂ ਬਲ ਬਲ ਜਾਈਏ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਸ਼ਬਦ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਵਿੱਚ ਕੋਈ ਕਲੰਕ ਨਹੀਂ ਖਾਲਸਾ ਜੀ, ਕੋਈ ਕਮੀ ਨਹੀਂ, ਕੋਈ ਖਾਮੀ ਨਹੀਂ ਹੈ ਮਹਾਰਾਜ ਦੇ ਵਿੱਚ। ਜਿਹੜੇ ਸਤਿਗੁਰ ਦੀ ਬਾਣੀ ਦਾ ਓਟ ਆਸਰਾ ਤੱਕਦੇ ਨੇ, ਸਤਿਗੁਰ ਦੀ ਬਾਣੀ ਉਹਨਾਂ ਨੂੰ ਪਾਰ ਜ਼ਰੂਰ ਲੰਘਾਉਂਦੀ ਹੈ। ਸੋ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨੇ ਤੇ ਹੋਣ ਵਾਲੀਆਂ ਖੇਡਾਂ ਉਹ ਸਰਵਣ ਕਰੀਏ। ਜਿਹੜੀ ਅੱਜ ਦੀ ਹੱਡ ਬੀਤੀ ਹੈ, ਉਹ ਇੱਕ ਭੈਣ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਹਨਾਂ ਤੇ ਕਿਰਪਾ ਹੁੰਦੀ। ਹੱਡ ਬੀਤੀ ਤਾਂ ਬਿਲਕੁਲ ਛੋਟੀ ਹੈ, ਪਰ ਗੁਰੂ ਸਾਹਿਬ ਦੀ ਕਿਰਪਾ ਵੱਡੀ ਹੈ, ਕਿਉਂਕਿ ਸਤਿਗੁਰੂ ਜੀ ਰੋਗਾਂ ਨੂੰ ਕੱਟਣ ਵਾਲੇ ਨੇ। ਮਹਾਰਾਜ ਦਾ ਨਾਮ ਸਾਰਿਆਂ ਰੋਗਾਂ ਨੂੰ ਖਤਮ ਕਰਨ ਵਾਲਾ। ਖਾਲਸਾ ਜੀ, ਔਖਦ ਰੂਪ ਬਾਣੀ ਹੈ। ਸਤਿਗੁਰੂ ਦਾ ਨਾਮ ਔਖਦ ਰੂਪ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਸਾਰੇ ਦੁੱਖਾਂ ਨੂੰ ਭੰਨਣ ਵਾਲਾ ਨਾਮ ਅਕਾਲ ਪੁਰਖ ਵਾਹਿਗੁਰੂ ਜੀ ਦਾ। ਜਿਹੜਾ ਕੋਈ ਇਸ ਨਾਮ ਦਾ ਪੱਲਾ ਫੜਦਾ ਹੈ, ਮਹਾਰਾਜ ਉਹਦੇ ਦੁੱਖ ਰੋਗ ਜ਼ਰੂਰ ਕੱਟਦੇ ਨੇ। ਸੋ ਖਾਲਸਾ ਜੀ, ਇਹ ਭੈਣ ਨੇ ਸੁਣਾਉਣਾ ਕੀਤਾ ਕਿ ਮੇਰੇ ਘਰ ਦੋ ਬੱਚੇ ਨੇ, ਇੱਕ ਮੇਰੀ ਬੇਟੀ ਹੈ, ਇੱਕ ਮੇਰਾ ਬੇਟਾ ਹੈ। ਕਿ ਗੁਰੂ ਸਾਹਿਬ ਦੀ ਕਿਰਪਾ ਸਦਕਾ ਘਰ ਵਿੱਚ ਸੁੱਖ ਸ਼ਾਂਤੀ ਸੀ, ਸਭ ਕੁਝ ਚੜ੍ਹਦੀ ਕਲਾ ਵਿੱਚ ਸੀ, ਕੰਮਕਾਰ ਵੀ ਬਹੁਤ ਤਰੱਕੀ ਵਿੱਚ ਸੀਗਾ, ਸਾਰਾ ਕੁਝ ਠੀਕ ਠਾਕ ਸੀ। ਮੇਰੀ ਬੱਚੀ 12 ਕੁ ਸਾਲਾਂ ਦੀ ਹੋਈ ਤੇ ਇਹਨੂੰ ਬੁਖਾਰ ਚੜ੍ਹਿਆ। ਬੁਖਾਰ ਚੜ੍ਹਨ ਤੋਂ ਬਾਅਦ ਸਰੀਰ ਜਿੱਦਾਂ ਸੁੱਕਦਾ ਗਿਆ। ਬੁਖਾਰ ਦਾ ਕੋਈ ਇਲਾਜ ਨਹੀਂ ਹੋਇਆ, ਬੜੇ ਟੈਸਟ ਕਰਾਏ ਤੇ ਕਿਸੇ ਨੇ ਕਿਹਾ ਇਹਨੂੰ ਕੁਛ ਹੈ, ਕਿਸੇ ਨੇ ਕਿਹਾ ਕੁਛ ਹੈ। ਫਿਰ ਸਾਨੂੰ 3 ਸਾਲ ਬਾਅਦ ਪਤਾ ਲੱਗਦਾ ਹੈ ਕਿ ਸਾਡੀ ਬੱਚੀ ਨੂੰ ਕਾਲਾ ਪੀਲੀਆ ਹੈ। ਤੇ ਖਾਲਸਾ ਜੀ, ਕਾਲੇ ਪੀਲੀਏ ਦਾ ਬਹੁਤ ਛੇਤੀ ਇਲਾਜ ਨਹੀਂ ਹੁੰਦਾ, ਇਹ ਅੰਦਰੋਂ ਅੰਦਰ ਸਰੀਰ ਨੂੰ ਖਾਂਦਾ ਹੈ। ਤੇ ਬੱਚੀ ਦੀ ਪੜ੍ਹਾਈ ਵੀ ਰੁਕ ਗਈ, ਬੱਚੀ ਖਾਂਦੀ ਪੀਂਦੀ ਕੁਝ ਨਹੀਂ ਸੀ, ਸਰੀਰ ਸੁੱਕਣ ਲੱਗ ਪਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ। ਉਹ ਭੈਣ ਕਹਿੰਦੀ, ਮੈਂ ਜਪਜੀ ਸਾਹਿਬ ਦੇ ਪਾਠ ਤੇ ਚੌਪਈ ਸਾਹਿਬ ਦੇ ਪਾਠ ਕਰਦੀ ਸਾਂ। ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਕਿ ਭਾਈ ਅਭਿਆਸ ਕਰੋ, ਪੰਜ ਪਾਠ ਜਪਜੀ ਸਾਹਿਬ ਦੇ ਜ਼ਰੂਰ ਕਰੋ, ਪੰਜ ਪਾਠ ਚੌਪਈ ਸਾਹਿਬ ਦੇ ਜ਼ਰੂਰ ਕਰੋ, ਪਰ ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਪੰਜਾਂ ਬਾਣੀਆਂ ਦਾ ਪਾਠ ਜ਼ਰੂਰ ਕਰੋ। ਜਿਹੜਾ ਪੰਜਾਂ ਬਾਣੀਆਂ ਦਾ ਪਾਠ ਕਰਦਾ ਹੈ, ਉਸ ਤੋਂ ਬਾਅਦ ਕੋਈ ਅਭਿਆਸ ਕਰਦਾ ਹੈ, ਜਪ ਤਪ ਕਰਦਾ ਹੈ, ਉਹ ਵਧੇਰੇ ਕਰਕੇ ਫਲਦਾ ਹੈ। ਮਹਾਰਾਜ ਕਲਗੀਧਰ ਪਾਤਸ਼ਾਹ ਦਾ ਹੁਕਮ ਕਦੇ ਨਾ ਮੋੜਿਆ ਕਰੋ। ਸਤਿਗੁਰ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਸਵੇਰੇ ਪੰਜ ਬਾਣੀਆਂ, ਦੋ ਬਾਣੀਆਂ ਸ਼ਾਮ ਨੂੰ, ਇਹ ਹਰ ਕੋਈ ਸਿੱਖ ਕਰੇ। ਇਹ ਤੋਂ ਬਾਅਦ ਜੋ ਮਰਜ਼ੀ ਕਰੀ ਚੱਲੋ ਖਾਲਸਾ ਜੀ, ਭਾਵੇਂ 10 ਪਾਠ ਜਪਜੀ ਸਾਹਿਬ ਦੇ, ਭਾਵੇਂ 21 ਪਾਠ ਚੌਪਈ ਸਾਹਿਬ ਦੇ, ਭਾਵੇਂ ਮੂਲ ਮੰਤਰ ਦਾ ਅਭਿਆਸ ਕਿਸੇ ਪ੍ਰਕਾਰ ਵੀ ਕਰੀ ਜਾਵੋ, ਪਰ ਕਲਗੀਧਰ ਪਾਤਸ਼ਾਹ ਦਾ ਹੁਕਮ ਜ਼ਰੂਰ ਕਮਾਵੋ। ਜਿਹੜੇ ਸਤਿਗੁਰ ਦਾ ਉਪਦੇਸ਼ ਕਮਾਉਂਦੇ ਨੇ, ਉਹਨਾਂ ਦੇ ਉੱਤੇ ਸਤਿਗੁਰ ਦੀ ਵੱਡੀ ਖੁਸ਼ੀ ਹੁੰਦੀ ਹੈ, ਸਤਿਗੁਰ ਜੀ ਉਹਨਾਂ ਤੋਂ ਖੁਸ਼ ਹੁੰਦੇ ਨੇ।
ਸੋ ਭੈਣ ਕਹਿੰਦੇ ਵੀ ਜਦੋਂ 3-4 ਸਾਲਾਂ ਬਾਅਦ ਸਾਨੂੰ ਪਤਾ ਲੱਗਾ ਕਿ ਸਾਡੀ ਬੱਚੀ ਨੂੰ ਕਾਲਾ ਪੀਲੀਆ ਹੈ। ਕਈ ਜਗ੍ਹਾ ਸਾਨੂੰ ਕਿਸੇ ਨੇ ਦੱਸਿਆ ਫਲਾਣੇ ਗੁਰਦੁਆਰਿਓਂ ਦਵਾਈ ਮਿਲਦੀ ਹੈ, ਫਲਾਣਾ ਕੋਈ ਪੰਡਤ ਦਵਾਈ ਦਿੰਦਾ ਹੈ, ਹਿਮਾਚਲ ਵੱਲ ਵੀ ਇੱਕ ਦਵਾਈ ਮਿਲਦੀ ਸੀ। ਅਸੀਂ ਬੜੀ ਜਗ੍ਹਾ ਗਏ, ਸਾਨੂੰ ਕਿਸੇ ਨੇ ਕਿਹਾ ਕਿ ਯੂਪੀ ਵਿੱਚ ਬੰਦਾ, ਅਸੀਂ ਉੱਥੇ ਵੀ ਗਏ ਅਤੇ ਮੇਰੀ ਬੱਚੀ ਬਿਲਕੁਲ ਠੀਕ ਨਹੀਂ ਹੋਈ। ਕਹਿੰਦੇ ਵੀ ਮੇਰਾ ਜਿਹੜਾ ਬੱਚਾ ਸੀ ਉਹਨੂੰ ਵੀ ਹੌਲੀ ਹੌਲੀ ਬੁਖਾਰ ਰਹਿਣ ਲੱਗ ਪਿਆ, ਉਹ ਵੀ ਸੇਮ ਹੀ ਬਿਮਾਰੀ ਹੋ ਗਈ। ਬੱਚੀ ਨੂੰ 5 ਸਾਲ ਹੋ ਗਏ ਸੀ, ਬੱਚੇ ਨੂੰ 2 1.5 ਕੁ ਸਾਲ ਹੋ ਗਿਆ ਸੀ ਬਿਮਾਰ ਨੂੰ। ਅਸੀਂ ਬੜੇ ਤੰਗ ਸਾਂ ਵੀ ਮੇਰੇ ਦੋ ਹੀ ਬੱਚੇ ਨੇ ਅਤੇ ਦੋਵੇਂ ਬਿਮਾਰ ਨੇ। ਅਤੇ ਕਿਸੇ ਨੂੰ ਅਸੀਂ ਪੁੱਛਣਾ, ਉਹਨਾਂ ਕਹਿਣਾ ਗੁਰੂ ਘਰ ਇਸ਼ਨਾਨ ਕਰਾਓ। ਅਸੀਂ ਗੁਰੂ ਘਰ ਇਸ਼ਨਾਨ ਕਰਵਾਏ, ਪਰ ਕੋਈ ਫਰਕ ਨਹੀਂ ਸੀ ਪੈਂਦਾ। ਕਹਿੰਦੇ ਇੱਕ ਵਾਰ ਕੀ ਹੋਇਆ, ਮੈਂ YouTube 'ਤੇ ਵੈਸੇ ਹੀ ਲਾ ਕੇ ਸੁਣਦੀ ਸਾਂ ਕੁਛ, ਅਤੇ ਉੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਇੱਕ ਵੀਡੀਓ ਆਈ ਕਿ ਜਿਹੜਾ ਕੋਈ ਚੁਪਹਿਰੇ ਸਾਹਿਬ ਦੀ ਸੇਵਾ ਨਿਭਾਉਂਦਾ ਹੈ, ਉਹਦੇ ਵਿੱਚ ਮਹਾਰਾਜ ਦੀ ਕਿਰਪਾ ਵਰਤਦੀ ਹੈ, ਸਾਰਿਆਂ ਦੇ ਦੁੱਖ ਰੋਗ ਠੀਕ ਹੁੰਦੇ। ਕਹਿੰਦੇ ਮੈਂ ਕਿਸੇ ਦੀ ਗੱਲ ਸੁਣਦੀ ਪਈ ਸਾਂ ਵੀ ਕਿਸੇ ਨੇ ਕਿਹਾ ਕਿ ਮੇਰੀਆਂ ਦੋਵੇਂ ਕਿਡਨੀਆਂ ਖਰਾਬ ਸੀ, ਮੈਂ ਚੁਪਹਿਰਾ ਸਾਹਿਬ ਦੀਆਂ ਸੇਵਾ ਨਿਭਾਈਆਂ ਅਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕੀਤਾ, ਬਿਲਕੁਲ ਤੰਦਰੁਸਤ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਉਹ ਭੈਣ ਕਹਿੰਦੀ ਮੇਰੇ ਮਨ ਵਿੱਚ ਵੀ ਨਾ ਇੱਕ ਤਾਂਘ ਬਣੀ, ਇੱਕ ਰਾਹ ਲੱਭਾ ਕਿ ਕਿਉਂ ਨਾ ਮੈਂ ਵੀ ਕਰਾਂ। ਕਹਿੰਦੀ ਮੈਂ ਆਪਣੇ ਬੱਚਿਆਂ ਦੀ ਖਾਤਰ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰੇ ਕੱਟਣੇ ਸ਼ੁਰੂ ਕੀਤੇ ਕਿ ਮਹਾਰਾਜ ਕਿਰਪਾ ਕਰੋ ਵੀ ਮੇਰੇ ਬੱਚੇ ਠੀਕ ਹੋ ਜਾਣ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਜਲ ਲਿਆ ਕੇ ਬੱਚਿਆਂ ਦਾ ਇਸ਼ਨਾਨ ਕਰਾਉਣਾ, ਘਰ ਵਿੱਚ ਛਿੱਟਾ ਦੇਣਾ, ਸਾਰਾ ਕੁਛ ਕਰਨ ਲੱਗ ਪਈ। ਘਰੇ ਮੈਨੂੰ ਫਿਰ ਪਤਾ ਲੱਗਾ ਜੋਤ ਦਾ, ਮੈਂ ਜੋਤ ਜਗਾਉਣੀ ਸ਼ੁਰੂ ਕੀਤੀ ਕਿ ਮਹਾਰਾਜ ਜੀ ਕਿਰਪਾ ਕਰੋ। ਇੱਕੋ ਅਰਦਾਸ ਕਰਦੀ ਸਾਂ ਵੀ ਸਾਡੇ ਘਰ ਮਹਾਰਾਜ ਜੀ ਤੰਦਰੁਸਤੀ ਬਖਸ਼ੋ, ਮੇਰੇ ਬੱਚਿਆਂ ਨੂੰ ਦੇਹ ਅਰੋਗਤਾ ਬਖਸ਼ੋ, ਕਿਰਪਾ ਕਰੋ ਵੀ ਤੁਸੀਂ ਸਭ ਕੁਛ ਕਰਨ ਹਾਰ ਹੋ। ਉਹ ਭੈਣ ਕਹਿੰਦੀ ਕਿ ਮੈਨੂੰ ਪੰਜ ਚੁਪਹਿਰੇ ਕਿਸੇ ਨੇ ਕਿਹਾ ਸੀ ਕਰਿਆ ਕਰ, ਮੈਂ ਪੰਜ ਕੀਤੇ, ਕੋਈ ਫਰਕ ਨਹੀਂ ਪਿਆ, ਮੇਰਾ ਮਨ ਡੋਲ ਗਿਆ। ਮੈਂ ਸੋਚਿਆ ਵੀ ਪੰਜ ਪਾਠ ਤਾਂ ਕਰ ਲਏ ਆ, ਅਸਰ ਤਾਂ ਕੋਈ ਹੋਇਆ ਨਹੀਂ, ਮੈਨੂੰ ਨਹੀਂ ਲੱਗਦਾ ਕਿ ਬਾਣੀ ਵਿੱਚ ਕੋਈ ਸ਼ਕਤੀ ਹੈ। ਇੱਦਾਂ ਦਾ ਮੇਰੇ ਮਨ ਵਿੱਚ ਖਿਆਲ ਆਇਆ, ਕਿਉਂਕਿ ਖਾਲਸਾ ਜੀ ਜਿਹੋ ਜਿਹੀ ਕਿਸੇ ਦੀ ਭਾਵਨਾ ਹੁੰਦੀ ਹੈ ਉਸੇ ਪ੍ਰਕਾਰ ਬਾਣੀ ਬਲ ਵਿਖਾਉਂਦੀ ਹੈ। ਜੇ ਕਿਸੇ ਦੀ ਭਾਵਨਾ ਬਹੁਤ ਤਗੜੀ ਹੋਵੇ, ਭਾਵਨਾ ਸ਼ਰਧਾ ਪ੍ਰਬਲ ਹੋਵੇ ਕਿ ਮਹਾਰਾਜ 'ਤੇ ਬੜਾ ਭਰੋਸਾ ਹੋਵੇ ਅਤੇ ਉਹ ਕੋਈ ਬਾਣੀ ਪੜ੍ਹੇ, ਮਹਾਰਾਜ ਤਤਛਣ ਉਹਦੀ ਪੂਰੀ ਕਰ ਦਿੰਦੇ। ਪਰ ਕਈਆਂ ਦੇ ਹਿਰਦੇ ਵਿੱਚ ਭਰੋਸਾ ਨਹੀਂ ਹੁੰਦਾ, ਦੁਚਿੱਤੀ ਹੁੰਦੀ, ਡਰ ਹੁੰਦਾ, ਪਤਾ ਨਹੀਂ ਇਹ ਹੋਣਾ ਕਿ ਨਹੀਂ ਹੋਣਾ, ਉਹਦੇ ਉੱਤੇ ਬਾਣੀ ਘੱਟ ਅਸਰ ਕਰਦੀ ਹੈ। ਜਿਵੇਂ ਜਿਵੇਂ ਦੀ ਕੋਈ ਸ਼ਰਧਾ ਰੱਖਦਾ, ਜਿਵੇਂ ਜਿਵੇਂ ਦਾ ਕੋਈ ਓਟ ਆਸਰਾ ਸਤਿਗੁਰ ਦਾ ਤੱਕਦਾ, ਤਿਵੇਂ ਤਿਵੇਂ ਬਾਣੀ ਅਸਰ ਕਰਦੀ ਹੈ। ਸੋ ਇਹਦੇ ਵਿੱਚ ਇਹ ਨਹੀਂ ਹੈ ਕਿ ਕਿਸੇ ਨੂੰ ਮਹਾਰਾਜ ਨੇ ਬਹੁਤ ਦੇ ਤਾ ਅਤੇ ਕਿਸੇ ਨੂੰ ਘੱਟ ਦੇ ਤਾ। ਜਿਹਦੀ ਸ਼ਰਧਾ ਜ਼ਿਆਦਾ ਹੋਵੇਗੀ ਉਹਨੂੰ ਸਭ ਕੁਝ ਜ਼ਿਆਦਾ ਮਿਲੇਗਾ, ਜਿਹਦੀ ਸ਼ਰਧਾ ਘੱਟ ਹੋਵੇਗੀ ਉਹਨੂੰ ਥੋੜ੍ਹਾ ਰੋਕ ਕੇ ਮਿਲੇਗਾ, ਮਿਲੇਗਾ ਉਹਨੂੰ ਵੀ ਜ਼ਰੂਰ। ਅਤੇ ਸ਼ਰਧਾ ਕਿੱਦਾਂ ਬਣਦੀ ਹੈ? ਨਿਤਾ ਪ੍ਰਤ ਬਾਣੀ ਦਾ ਜਾਪ ਕਰਨ, ਰੋਜ਼ ਸੇਵਾ ਕਰਨ, ਰੋਜ਼ ਸਵੇਰੇ ਉੱਠ ਕੇ ਬਾਣੀ ਪੜ੍ਹਨਾ, ਵਾਹਿਗੁਰੂ ਵਾਹਿਗੁਰੂ ਕਰਨ ਨਾਲ ਆਪਣੇ ਆਪ ਸ਼ਰਧਾ ਮਹਾਰਾਜ ਆਪਣੇ ਆਪ ਆਪਣਾ ਪ੍ਰੇਮ ਲਾ ਦਿੰਦੇ ਨੇ। ਅਤੇ ਇਹ ਕਿਸੇ ਦੇ ਲਾਇਆਂ ਨਹੀਂ ਲੱਗਦਾ। ਸਤਿਗੁਰੂ ਦੀ ਬਾਣੀ ਪੜ੍ਹਨ ਦਾ ਸਿਰਫ ਉਦਮ ਕਰੋ, ਉਦਮ ਕਰਦੇ ਰਹੋ, ਸਤਿਗੁਰੂ ਜੀ ਇੱਕ ਦਿਨ ਜ਼ਰੂਰ ਫਲ ਬਖਸ਼ਣਗੇ। ਫਲ ਦੀ ਕਦੇ ਉਡੀਕ ਨਹੀਂ ਕਰਨੀ ਹੁੰਦੀ। ਮਾਲੀ ਆਪਣਾ ਕੰਮ ਕਰਦਾ ਹੈ, ਫਲ ਪਰਮੇਸ਼ਰ ਆਪਣੇ ਆਪ ਰੁੱਖਾਂ ਨੂੰ ਲਾਉਂਦਾ। ਖਾਲਸਾ ਜੀ, ਤੁਸੀਂ ਕੋਈ ਬੂਟਾ ਲਾਉਂਦੇ ਹੋ, ਬੂਟਾ ਮਿੱਟੀ ਪੁੱਟ ਕੇ ਉਹਦੇ ਵਿੱਚ ਬੂਟਾ ਲਾ ਕੇ ਉਹਨੂੰ ਪਾਣੀ ਪਾਉਂਦੇ ਹੋ, ਤੁਹਾਡਾ ਇੰਨਾ ਹੀ ਕੰਮ ਹੈ।
ਤੁਹਾਨੂੰ ਨਹੀਂ ਪਤਾ ਕਿ ਉਹ ਜਿਹੜਾ ਬੂਟਾ ਹੈ, ਉਹ ਧਰਤੀ ਵਿੱਚੋਂ ਕਿਵੇਂ ਆਪਣੀ ਖੁਰਾਕ ਲੈਂਦਾ ਹੈ, ਕਿਵੇਂ ਖੇਡ ਵਰਤਦੀ ਹੈ, ਕਿਵੇਂ ਪਰਮੇਸ਼ਰ ਵਾਹਿਗੁਰੂ ਉਹਨੂੰ ਫੁੱਲ ਲਾਉਂਦਾ ਹੈ, ਫਿਰ ਕਈ ਪ੍ਰਕਾਰ ਦੇ ਪੱਤੇ ਲਾਉਂਦਾ ਅਤੇ ਕਈ ਪ੍ਰਕਾਰ ਦੇ ਫਿਰ ਉਹਨੂੰ ਫਲ ਲਾਉਂਦਾ ਅਤੇ ਉਹ ਫਲਾਂ ਦੇ ਵਿੱਚ ਮਿਠਾਸ ਕਿੱਦਾਂ ਭਰਦਾ, ਉਹ ਵਾਹਿਗੁਰੂ ਦੇ ਹੱਥ ਹੈ, ਤੁਹਾਡੇ ਹੱਥ ਵਿੱਚ ਨਹੀਂ। ਕਦੇ ਕਿਸੇ ਨੇ ਵੇਖਿਆ ਕਿ ਕੋਈ ਮਾਲੀ ਬੂਟਾ ਲਾਵੇ, ਬੂਟਾ ਲਾ ਕੇ ਉਹਨੂੰ ਪਾਣੀ ਦੇਵੇ ਅਤੇ ਆਪ ਹੀ ਉਹਦੇ ਵਿੱਚ ਮਿੱਠਾ ਭਰੇ? ਕੋਈ ਮਾਲੀ ਨਹੀਂ ਭਰ ਸਕਦਾ, ਪਰਮੇਸ਼ਰ ਭਰ ਸਕਦਾ। ਸਾਡਾ ਕੰਮ ਹੈ ਉਦਮ ਕਰਨਾ। ਅਸੀਂ ਸਿਰਫ ਮਹਾਰਾਜ ਅੱਗੇ ਖਲੋ ਕੇ ਅਰਦਾਸ ਕਰ ਸਕਦੇ ਹਾਂ, ਉਦਮ ਕਰ ਸਕਦੇ ਹਾਂ। ਫਲ ਲਾਉਣਾ ਨਾ ਲਾਉਣਾ ਉਹ ਵਾਹਿਗੁਰੂ ਅਕਾਲ ਪੁਰਖ ਦੇ ਹੱਥ ਹੈ। ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਭੈਣ ਕਹਿੰਦੀ ਮੇਰਾ ਮਨ ਡੋਲ ਗਿਆ ਅਤੇ ਮੈਂ ਅਚਨਚੇਤ ਕੋਈ ਵੀਡੀਓ ਇਹੋ ਜਿਹੀ ਸੁਣੀ, ਉਹਦੇ ਵਿੱਚ ਮੇਰਾ ਭਰੋਸਾ ਬਣ ਗਿਆ ਕਿ ਜੇ ਕੋਈ ਭਰੋਸਾ ਹੀ ਨਾ ਗੁਰੂ ਸਾਹਿਬ 'ਤੇ ਕਰਦਾ ਹੋਵੇ ਤੇ ਉਹਦੇ ਕੀਤੇ ਹੋਏ ਜਪ ਤਪ ਕਦੇ ਫਲਦੇ ਨਹੀਂ। ਭੈਣ ਕਹਿੰਦੇ ਮੇਰਾ ਮਨ ਕਰੜਾ ਕਰਕੇ ਮੈਂ ਕਿਹਾ ਕੋਈ ਨਹੀਂ, ਜੇ ਨਾ ਵੀ ਮੇਰੇ ਬੱਚੇ ਠੀਕ ਹੋਣ ਕੋਈ ਨਹੀਂ, ਪਰ ਮੈਂ ਬਾਣੀ ਪੜ੍ਹਿਆ ਕਰਨੀ। ਮਨ ਵਿੱਚ ਆਪਣੇ ਆਪ ਹੀ ਆ ਗਿਆ। ਗੁਰੂ ਸਾਹਿਬ ਦੀ ਕਿਰਪਾ ਹੋਈ, ਬਾਣੀ ਪੜ੍ਹਨੀ ਸ਼ੁਰੂ ਕੀਤੀ ਅਤੇ ਮੇਰੇ ਘਰ ਵਾਲਾ ਜਿਹੜਾ ਪਹਿਲਾਂ ਥੋੜ੍ਹੀ ਬਹੁਤੀ ਦਾਰੂ ਵੀ ਪੀ ਲੈਂਦਾ ਸੀ, ਉਹ ਸਭ ਕੁਝ ਛੱਡ ਕੇ ਮੈਨੂੰ ਇੱਕ ਦਿਨ ਕਹਿੰਦਾ ਕਿਉਂ ਨਾ ਆਪਾਂ ਅੰਮ੍ਰਿਤਧਾਰੀ ਹੋ ਜਾਈਏ, ਵੀ ਗੁਰੂ ਵਾਲੇ ਬਣ ਜਾਈਏ, ਬੱਚਿਆਂ ਨੂੰ ਵੀ ਅੰਮ੍ਰਿਤ ਛਕਾ ਦਈਏ। ਕਹਿੰਦੀ ਮੈਂ ਸੋਚਿਆ ਵੀ ਬੜੀ ਹੈਰਾਨ ਹੋਈ ਵੀ ਇਹ ਗੱਲ ਕਿੱਥੋਂ ਇਹਨਾਂ ਨੇ ਕੱਢੀ ਆ। ਗੁਰੂ ਸਾਹਿਬ ਦੀ ਕਿਰਪਾ ਸਦਕਾ ਅਸੀਂ ਦੋਵੇਂ ਜੀ ਅੰਮ੍ਰਿਤਧਾਰੀ ਹੋ ਗਏ ਅਤੇ ਮਹਾਰਾਜ ਦੀ ਰਹਿਮਤ ਵਰਤਣ ਲੱਗ ਪਈ ਸਾਡੇ ਘਰ ਦੇ ਵਿੱਚ, ਬਰਕਤਾਂ ਪੈਣ ਲੱਗ ਪਈਆਂ, ਮਨ ਆਨੰਦ ਵਿੱਚ ਆਉਣ ਲੱਗ ਪਿਆ, ਬੱਚੇ ਥੋੜ੍ਹੇ ਥੋੜ੍ਹੇ ਉੱਠਣ ਹਿੱਲਣ ਜੁਲਣ ਲੱਗ ਪਏ ਗੁਰੂ ਸਾਹਿਬ ਦੀ ਕਿਰਪਾ ਨਾਲ। ਪਰ ਮੈਂ ਕਦੇ ਚੁਪਹਿਰਾ ਸਾਹਿਬ ਦੀ ਬਾਣੀ ਨਾ ਤਿਆਗੀ, ਬਾਣੀ ਪੜ੍ਹਦੀ ਰਹੀ। ਉਹ ਭੈਣ ਕਹਿੰਦੀ ਪਤਾ ਨਹੀਂ ਮੈਂ 21 ਚੁਪਹਿਰੇ ਕਿ 25 ਚੁਪਹਿਰੇ ਇੰਨੇ ਕੁ ਕੀਤੇ ਅਤੇ ਉਹ ਕਰਨ ਤੋਂ ਬਾਅਦ ਜਿਹੜੀ ਮੇਰੀ ਬੱਚੀ ਸੀ ਉਹਦੇ ਫੇਸ ਦਾ ਜਿਹੜਾ ਰੰਗ ਸੀ, ਗਲੋ ਉਹਦੇ ਮੂੰਹ ਦੇ ਉੱਤੇ ਆਉਣਾ ਸ਼ੁਰੂ ਹੋ ਗਿਆ ਸੀ, ਜਿਹੜਾ ਰੰਗ ਉੱਡਿਆ ਰਹਿੰਦਾ ਸੀ। ਮੇਰਾ ਬੱਚਾ ਜਿਹੜਾ ਉਹ ਬਿਲਕੁਲ ਪਹਿਲਾਂ, ਸਭ ਤੋਂ ਪਹਿਲਾਂ ਮੇਰਾ ਬੱਚਾ ਠੀਕ ਹੋਇਆ। ਬਾਬਾ ਦੀਪ ਸਿੰਘ ਸਾਹਿਬ ਦੀ ਐਸੀ ਕਿਰਪਾ ਹੋਈ, ਫਿਰ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾਣ ਲੱਗ ਪਈ। ਮੇਰੀ ਬੱਚੀ ਜਿਹੜੀ ਸੀ ਬਹੁਤਾ ਚੱਲ ਨਹੀਂ ਸੀ ਸਕਦੀ, ਥੋੜ੍ਹਾ ਜਿਹਾ ਚੱਲਦੀ ਸੀ ਅਤੇ ਲੱਤਾਂ ਦੁਖਣ ਲੱਗ ਪੈਂਦੀਆਂ ਸੀ, ਕਿਉਂਕਿ ਖਾਲਸਾ ਜੀ ਉਹ ਅੰਦਰੋਂ ਕਮਜ਼ੋਰ ਕਰਦਾ। ਅਤੇ ਮਹਾਰਾਜ ਦੀ ਐਸੀ ਕਿਰਪਾ ਵਰਤੀ, ਜਦੋਂ ਉਹਨਾਂ ਨੂੰ ਸੰਗਤ ਵਿੱਚ ਖੜ੍ਹਿਆ, ਸੰਗਤ ਦਾ ਐਸਾ ਪ੍ਰਤਾਪ ਹੈ। ਕਹਿੰਦੇ ਵੀ ਮੈਂ ਜਦੋਂ ਪਹਿਲੀ ਵਾਰੀ ਆਪਣੀ ਬੱਚੀ ਨੂੰ ਖੜ੍ਹਿਆ, ਉਸ ਦਿਨ ਮੇਰੀ ਬੱਚੀ ਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਮੰਮੀ ਮੈਨੂੰ ਇੱਦਾਂ ਲੱਗਦਾ ਕਿ ਜਿੱਦਾਂ ਮੇਰੇ ਵਿੱਚ ਜਾਨ ਆ ਗਈ ਹੋਵੇ, ਵੀ ਮੇਰਾ ਜੀਅ ਕਰਦਾ, ਮੈਨੂੰ ਭੁੱਖ ਲੱਗਦੀ ਵੀ ਮੈਨੂੰ ਕੁਝ ਖਵਾ। ਨਹੀਂ ਤਾਂ ਮੇਰੀ ਬੱਚੀ ਜਿਹੜੀ ਸਾਰੇ ਦਿਨ ਵਿੱਚ ਇੱਕ ਵਾਰ ਕੁਛ ਨਾ ਕੁਛ ਖਾਂਦੀ ਸੀ, ਨਹੀਂ ਤਾਂ ਨਹੀਂ ਖਾਂਦੀ ਸੀ। ਕਹਿੰਦੇ ਜਦੋਂ ਸੰਗਤ ਵਿੱਚ ਖੜ੍ਹਿਆ, ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨੀ ਮਹਾਰਾਜ ਦੀ ਕਰਾਮਾਤ ਖੇਡ ਵਰਤੀ ਕਿ ਮੇਰੀ ਬੱਚੀ ਆਪ ਰੋਟੀ ਪਾਣੀ ਮੰਗਣ ਲੱਗ ਪਈ, ਉੱਠ ਕੇ ਤੁਰਨ ਫਿਰਨ ਲੱਗ ਪਈ, ਹੱਸਣ ਖੇਡਣ ਲੱਗ ਪਈ। ਅਤੇ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਸਦਕਾ ਹੌਲੀ ਹੌਲੀ ਕਰਦਿਆਂ ਕਰਦਿਆਂ ਮੇਰੀ ਬੱਚੀ ਦਾ ਜਿਹੜਾ ਬੁਖਾਰ ਸੀ, ਜਿਹੜਾ ਰੰਗ ਸੀ ਕਾਲਾ ਪਿਆ, ਅੱਖਾਂ ਦੇ ਵਿੱਚ ਧੱਬੇ ਪਏ ਹੋਏ ਅੱਖਾਂ ਦੇ ਥੱਲੇ, ਅਤੇ ਕਈ ਪ੍ਰਕਾਰ ਦੀ ਸੂਜਨ, ਹੱਥਾਂ ਦੇ ਵਿੱਚ ਵੀ ਕਈ ਵਾਰੀ ਸੋਜ ਪੈ ਜਾਂਦੀ ਸੀ, ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਸਾਰਾ ਰੋਗ ਜਿਹੜਾ ਦੂਰ ਹੋ ਗਿਆ। ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਤਾਂ ਸਾਰੇ ਦੁੱਖ ਕੱਟਣ ਵਾਲੀ ਹੈ। ਮਹਾਰਾਜ ਨੇ ਤਾਂ ਪਹਿਲਾਂ ਹੀ ਕਿਹਾ ਹੋਇਆ ਕਿ ਭਾਈ ਬਾਣੀ ਪੜ੍ਹੋ, ਬਿਘਨ ਬਿਨਾਸਣ ਸਭ ਦੁੱਖ ਨਾਸਣ, ਸਤਿਗੁਰੂ ਨਾਮ ਦ੍ਰਿੜ੍ਹਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਇਹ ਸਾਰੇ ਪਾਪ ਕੀਤੇ ਹੋਏ ਮਹਾਰਾਜ ਕਹਿੰਦੇ ਬਾਣੀ ਪੜ੍ਹਨ ਵਾਲੇ ਦੇ ਦੂਰ ਚਲੇ ਜਾਂਦੇ ਨੇ, ਪਾਪ ਕੀਤੇ ਹੋਏ ਨਾਸ ਹੋ ਜਾਂਦੇ ਨੇ। ਜਿਹੜਾ ਕੋਈ ਬਾਣੀ ਪੜ੍ਹਦਾ, ਸਤਿਗੁਰ ਦਾ ਨਾਮ ਜਪਦਾ, ਕਿਸੇ ਪ੍ਰਕਾਰ ਦਾ ਬੰਧਨ ਹੋਵੇ, ਸਾਰੇ ਖਤਮ ਹੋ ਜਾਂਦੇ ਨੇ। ਸਤਿਗੁਰ ਦੀ ਬਾਣੀ ਵਿੱਚ ਐਸਾ ਬਲ ਹੈ ਖਾਲਸਾ ਜੀ, ਸਾਰੇ ਬੰਧਨਾਂ ਨੂੰ ਖਤਮ ਕਰਨ ਵਾਲੀ ਮਹਾਰਾਜ ਦੀ ਬਾਣੀ ਹੈ। ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸੁੱਖਾਂ ਦੀ ਮਣੀ ਸੁਖਮਣੀ ਸਾਹਿਬ ਵਿੱਚ ਵੀ ਬਚਨ ਕਰਦੇ ਨੇ ਕਿ ਲੱਖ ਕਰੋੜੀ ਬੰਧਨ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਕਰੋੜਾਂ ਹੀ ਬੰਧਨ ਖਾਲਸਾ ਜੀ ਪਏ ਹੋਣ, ਪਾਪਾਂ ਦੇ ਲੱਖਾਂ ਕਰਕੇ, ਆਪਣੇ ਵੇਲੇ ਕੀਤੇ ਹੋਏ ਪਿਛਲੇ ਕਰਮਾਂ ਦੇ ਪਾਪ ਲੱਖਾਂ ਕਰਕੇ ਪ੍ਰਬਲ ਹੋ ਜਾਣ, ਪਰ ਮਹਾਰਾਜ ਦਾ ਜਿਹੜਾ ਕੋਈ ਨਾਮ ਜਪਦਾ ਹੈ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਇਹ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਇੱਕ ਬੇਨਤੀ ਖਾਲਸਾ ਜੀ ਇੱਥੇ ਵੀ ਹੈ, ਇੱਥੇ ਜਿਹੜਾ ਅਸਲੀ ਬਚਨ ਹੈ ਉਹ ਇਹੀ ਹੈ, ਲੱਖ ਕਰੋੜੀ ਬੰਧਨ ਪਰੈ। ਕਈ ਇੱਥੇ ਪੜ੍ਹਦੇ ਨੇ ਲੱਖ ਕਰੋੜੀ ਬੰਧ ਨਾ ਪਰੈ। ਜੇ ਲੱਖ ਕਰੋੜੀ ਬੰਧ ਨਾ, ਜੇ ਬੰਧਨ ਹੀ ਨਹੀਂ ਪਏ, ਫਿਰ ਵਾਹਿਗੁਰੂ ਜੀ ਦਾ ਨਾਮ ਜਪਣ ਦਾ ਕੀ ਫਾਇਦਾ? ਖਾਲਸਾ ਜੀ, ਇਹ ਕਿਤੇ ਮਾੜੀ ਮੋਟੀ ਛਾਪੇ ਦੇ ਵਿੱਚ ਗਲਤੀ ਹੋਈ, ਨੰਨਾ ਜਿਹੜਾ ਸੀ ਉਹ ਜੁੜਨੋਂ ਰਹਿ ਗਿਆ, ਥੋੜ੍ਹਾ ਜਿਹਾ ਪਰੇ ਹੋ ਗਿਆ, ਉਸ ਤੋਂ ਬਾਅਦ ਸਾਰੀਆਂ ਪੋਥੀਆਂ ਇੱਦਾਂ ਬਣਨ ਲੱਗ ਪਈਆਂ। ਜਿਹੜੇ ਪੁਰਾਤਨ ਸਿੰਘ ਸੀ ਸਾਰੇ ਬਾਣੀ ਪੜ੍ਹਦੇ, ਉਹ ਇਵੇਂ ਪੜ੍ਹਦੇ ਸੀ, ਲੱਖ ਕਰੋੜੀ ਬੰਧਨ ਪਰੈ। ਲੱਖਾਂ ਕਰੋੜਾਂ ਜਿਹਨਾਂ ਉੱਤੇ ਬੰਧਨ ਪਏ ਹੋਣ, ਹਰ ਕਾ ਨਾਮ ਜਪਤ ਨਿਸਤਰੇ, ਉਹ ਵਾਹਿਗੁਰੂ ਜੀ ਦਾ ਨਾਮ ਜਪੇ ਤੇ ਇਹਨਾਂ ਸਾਰਿਆਂ ਬੰਧਨਾਂ ਤੋਂ ਖਲਾਸੀ ਹੋ ਜਾਂਦੀ ਹੈ। ਐਸਾ ਸਤਿਗੁਰ ਸੱਚੇ ਪਾਤਸ਼ਾਹ ਦਾ ਪਾਵਨ ਪਵਿੱਤਰ ਨਾਮ ਹੈ। ਮਹਾਰਾਜ ਦਾ ਨਾਮ ਜਪਦਿਆਂ ਖਾਲਸਾ ਜੀ ਸਾਰੇ ਸੁੱਖ ਪ੍ਰਾਪਤ ਹੁੰਦੇ, ਦੁੱਖਾਂ ਦਾ ਨਾਸ਼ ਹੁੰਦਾ। ਸੋ ਇਹ ਸੀ ਹੱਡਬੀਤੀ ਜਿਹਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਵਰਤੀ, ਜਿਸ ਭੈਣ ਦੇ ਬੱਚਿਆਂ ਤੇ ਕਿਰਪਾ ਹੋਈ ਬਾਬਾ ਦੀਪ ਸਿੰਘ ਸਾਹਿਬ ਦੀ, ਸ਼ਹੀਦਾਂ ਫੌਜਾਂ ਦੀ, ਕਿ ਬਾਣੀ ਪੜ੍ਹਨੀ ਉਹਨਾਂ ਨੇ ਛੱਡੀ ਨਹੀਂ, ਤਿਆਗੀ ਨਹੀਂ, ਤੇ ਗੁਰੂ ਸਾਹਿਬ ਦੀ ਕਿਰਪਾ ਹੋਈ। ਸੋ ਇਹ ਹੱਡਬੀਤੀ ਸੀ ਖਾਲਸਾ ਜੀ। ਸੋ ਇੱਕ ਬੇਨਤੀ ਕਰਨੀ ਹੈ ਕਿ ਕਈ ਜਿਹੜੇ ਵੀਰਾਂ ਦੀਆਂ ਸ਼ਹੀਦੀ ਦੇਗਾਂ ਦਾਸ ਨੇ ਕਰਵਾਉਣਾ ਕੀਤੀਆਂ, ਤੇ ਉਹ ਹੁਣ ਵਾਰ-ਵਾਰ ਮੈਸੇਜ ਕਰਕੇ ਮੈਨੂੰ ਇਹ ਕਹਿੰਦੇ ਨੇ ਕਿ ਸਾਡੀ ਅਸੀਂ ਪਿਛਲੇ ਹਫ਼ਤੇ ਕਰਾਈ ਸੀ, ਕੋਈ ਕਹਿੰਦਾ ਪਿਛਲੇ ਮਹੀਨੇ ਕਰਾਈ ਸੀ, ਬਾਬਾ ਜੀ ਇਹ ਪੂਰੀ ਨਹੀਂ ਹੋਈ। ਦੇਖੋ ਭਾਈ, ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਕਰਨਾ ਮੇਰਾ ਫਰਜ਼ ਹੈ, ਤੁਹਾਡੀ ਅਰਦਾਸ ਲੈ ਕੇ ਮੈਂ ਉੱਥੇ ਜਾਂਦਾ। ਅੱਗੇ ਵਾਹਿਗੁਰੂ ਜਾਣਦੇ ਨੇ ਤੁਹਾਡਾ ਭਾਈ ਕੀ ਔਗਣ ਹੈ, ਕੀ ਤੁਹਾਡਾ ਕਰਮ ਹੈ, ਕੀ ਤੁਹਾਡਾ ਲੈਣ ਦੇਣ ਹੈ, ਕੀ ਤੁਹਾਡਾ ਪਿਛਲਾ ਕੀਤਾ ਹੋਇਆ ਹੈ, ਉਹਦੇ ਬਾਰੇ ਜਾਂ ਤਾਂ ਵਾਹਿਗੁਰੂ ਜਾਣਦਾ ਹੈ ਜਾਂ ਪਰਮੇਸ਼ਰ ਅਕਾਲ ਪੁਰਖ ਗੁਰੂ ਤੁਹਾਡਾ ਜਾਣਦਾ ਹੈ। ਖਾਲਸਾ ਜੀ, ਮੈਨੂੰ ਉਹਦੇ ਬਾਰੇ ਪਤਾ ਨਹੀਂ, ਸੋ ਮੈਨੂੰ ਨਾ ਪਰੇਸ਼ਾਨ ਕੀਤਾ ਜਾਵੇ। ਮੈਂ ਸਿਰਫ ਤੁਹਾਡੀ ਦੇਗ ਕਰਵਾਉਣ ਵਾਲਾ ਹਾਂ। ਮੇਰਾ ਕੰਮ ਹੈ ਤੁਹਾਡੇ ਕੋਲੋਂ ਮਾਇਆ ਲੈ ਕੇ ਰਸਦ ਲੈਣੀ, ਪਰਚੀ ਤੁਹਾਡੀ ਪਾ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਪਹੁੰਚਾਉਣੀ, ਮੇਰਾ ਇੰਨਾ ਕੰਮ ਹੈ। ਮੈਨੂੰ ਨਹੀਂ ਪਤਾ, ਮੈਂ ਕਿਹੜਾ ਰੋਜ਼ ਸੱਚਖੰਡ ਜਾਂਦਾ ਸਮਾਧੀ ਲਾ ਕੇ, ਵੀ ਮੈਂ ਸਵੇਰੇ ਉੱਠ ਕੇ ਜਦੋਂ ਜਪਜੀ ਸਾਹਿਬ ਦਾ ਪਾਠ ਕਰਦਾ ਤੇ ਮੇਰੀ ਸਮਾਧੀ ਲੱਗ ਜਾਂਦੀ ਹੈ ਤੇ ਮੈਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਪਹੁੰਚ ਜਾਂਦਾ ਤੇ ਉੱਥੇ ਜਾ ਕੇ ਮੈਂ ਪੁੱਛਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਕੱਲ੍ਹ ਮੈਂ ਫਲਾਣੇ ਦੀ ਅਰਦਾਸ ਕਰਾਈ ਸੀ, ਵੀ ਉਹ ਪੂਰੀ ਕਿਉਂ ਨਹੀਂ ਹੋਈ? ਭਾਈ ਮੈਂ ਐਡਾ ਵੀ ਤਗੜਾ ਕੋਈ ਸਾਧੂ ਬ੍ਰਹਮ ਗਿਆਨੀ ਨਹੀਂ, ਮੈਂ ਤਾਂ ਸਧਾਰਨ ਜਿਹਾ ਪੁਰਸ਼ ਹਾਂ। ਮੇਰੇ ਕੋਲ ਤੇ ਆਪ ਮਸਾਂ ਆਪਣਾ ਨਿਤਨੇਮ ਹੁੰਦਾ, ਉਹ ਵੀ ਪਤਾ ਨਹੀਂ ਮੈਂ ਕਿਵੇਂ ਰੋ ਰੋ ਕੇ ਕਰਦਾ। ਤੇ ਭਾਈ ਇਹ ਬਾਬਾ ਦੀਪ ਸਿੰਘ ਸਾਹਿਬ ਨੂੰ ਤੁਸੀਂ ਪੁੱਛੋ, ਸ਼ਹੀਦਾਂ ਸਿੰਘਾਂ ਨੂੰ ਪੁੱਛੋ, ਅਰਦਾਸ ਬੇਨਤੀ ਕਰਕੇ ਆਪੇ ਤੁਹਾਨੂੰ ਦੱਸਣਗੇ। ਮੇਰਾ ਕੰਮ ਹੈ ਅਰਦਾਸ ਕਰਨੀ। ਮੈਨੂੰ ਭਾਈ ਕਿਸੇ ਪ੍ਰਕਾਰ ਕੋਈ ਤੰਗ ਨਾ ਕਰੇ, ਕਿਉਂਕਿ ਬਹੁਤੇ ਲੋਕੀ ਮੈਨੂੰ ਇਹੀ ਪੁੱਛਦੇ ਨੇ, ਇਹ ਸਾਨੂੰ ਬਾਬਾ ਜੀ ਇੱਕ ਮਹੀਨਾ ਹੋ ਗਿਆ, ਅਜੇ ਤੱਕ ਅਰਦਾਸ ਕਿਉਂ ਨਹੀਂ ਪੂਰੀ ਹੋਈ? ਵੀ ਭਾਈ ਕਮਲਿਓ, ਮੈਂ ਤੇ ਆਪ ਤੁਹਾਡੇ ਵਰਗਾ ਆ, ਮੈਂ ਤਾਂ ਕੀ ਪਤਾ ਤੁਹਾਡੇ ਤੋਂ ਵੀ ਨੀਵਾਂ, ਤੁਸੀਂ ਤਾਂ ਇੰਨੀ ਬਾਣੀ ਪੜ੍ਹਦੇ ਹੋ, ਮੈਂ ਤਾਂ ਕੁਛ ਵੀ ਨਹੀਂ ਕਰਦਾ।
ਤੇ ਮੈਂ ਕਿਵੇਂ ਦੱਸ ਸਕਦਾ ਇਹ ਗੱਲ ਨੂੰ? ਸੋ ਭਾਈ ਥੋੜ੍ਹਾ ਜਿਹਾ ਸਮਝਦਾਰ ਬਣੋ, ਮਹਾਰਾਜ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ। ਮੈਂ ਅੱਜ ਜਿਹੜੀਆਂ ਪੰਕਤੀਆਂ ਬੋਲੀਆਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ, ਵੀ ਗੱਲਾਂ ਨਾਲ ਪਰਮੇਸ਼ਰ ਦੇ ਦੇਸ਼ ਨਹੀਂ ਪਹੁੰਚਿਆ ਜਾ ਸਕਦਾ, ਉਦਮ ਕਰਨਾ ਪਊ, ਕਮਾਈ ਕਰਨੀ ਪਊ। ਭਾਈ ਜਿੱਦਾਂ ਮੰਨ ਲਓ ਕੋਈ ਬੰਦਾ ਬਾਹਰ ਗਿਆ ਤੇ ਉਹਨੇ ਜਾ ਕੇ ਉੱਥੇ ਕੰਮ ਲੱਭਣਾ ਸ਼ੁਰੂ ਕੀਤਾ, ਉਹਨੂੰ ਕੰਮ ਮਿਲ ਗਿਆ ਤੇ ਕੰਮ ਕਰਨ ਲੱਗ ਪਿਆ। ਹੁਣ ਉਹ ਰੋਜ਼ ਜਾ ਕੇ ਆਪਣੇ ਮਾਲਕ ਨੂੰ ਇਹ ਤਾਂ ਨਹੀਂ ਕਹਿੰਦਾ ਵੀ ਮੈਨੂੰ ਪੈਸੇ ਮਿਲਣਗੇ, ਮੈਨੂੰ ਪੈਸੇ ਮਿਲਣਗੇ। ਜਦੋਂ ਉਹ ਕੰਮ ਤੇ ਲੱਗਣ ਲੱਗਾ, ਉਦੋਂ ਉਹਦੇ ਮਾਲਕ ਨੇ ਕਹਿ ਦਿੱਤਾ ਵੀ ਭਾਈ ਤੈਨੂੰ ਇੰਨੇ ਪੈਸੇ ਮਿਲਣਗੇ ਤੇ ਜਿੱਦਣ ਤੇ ਅਸੀਂ ਤਨਖਾਹ ਦੇਵਾਂਗੇ, ਮਹੀਨੇ ਨੂੰ ਦੇਵਾਂਗੇ, ਹਫ਼ਤੇ ਨੂੰ ਦੇਵਾਂਗੇ, ਉਹਨਾਂ ਗੱਲ ਤੈਅ ਹੋ ਗਈ। ਹੁਣ ਉਹ ਬੰਦਾ ਮੂਰਖ ਹੀ ਹੋਊਗਾ ਜੇ ਰੋਜ਼ ਜਾ ਕੇ ਕਵੇ, ਇੱਕ ਦਿਨ ਕੰਮ ਕਰ ਲਿਆ, ਸ਼ਾਮਾਂ ਨੂੰ ਜਾ ਕੇ ਫਿਰ ਕਵੇ ਮੇਰੇ ਪੈਸੇ ਕਿੰਨੇ ਹੋ ਗਏ, ਅਗਲੇ ਦਿਨ ਕੰਮ ਕਰਕੇ ਫੇਰ ਕਵੇ ਮੈਨੂੰ ਪੈਸੇ ਦੇਵੇਂਗਾ। ਸੋ ਇਹ ਮੂਰਖਮਤੀਆਂ ਵਾਲੀਆਂ ਗੱਲਾਂ ਨੇ। ਬੰਦੇ ਨਾਲ ਜਦੋਂ ਤੈਅ ਹੋ ਗਈ ਹੈ, ਪਰਮੇਸ਼ਰ ਦੇ ਘਰ ਤੈਅ ਗੱਲ ਹੈ ਕਿ ਜਿਹੜਾ ਕੋਈ ਅਰਦਾਸ ਕਰ ਲੈਂਦਾ ਉਹਦੀ ਪੂਰੀ ਪੂਰੀ ਮਹਾਰਾਜ ਜ਼ਰੂਰ ਕਰਨਗੇ। ਪਰ ਅਰਦਾਸ ਦਾ ਵੀ ਖੇਡ ਹੈ। ਹੁਣ ਜੇ ਬੰਦਾ ਕੰਮ ਤੇ ਗਿਆ ਤੇ ਤੈਅ ਤਾਂ ਹੋ ਗਈ ਗੱਲ, ਪਰ ਕੰਮ ਕਰੇ ਨਾ, ਤੇ ਭਾਈ ਮਾਲਕ ਨੇ ਕਦੇ ਵੀ ਪੈਸੇ ਨਹੀਂ ਦੇਣੇ। ਜੇ ਉਹ ਤੁਸੀਂ ਉਦਮ ਨਹੀਂ ਕਰਨਾ ਤੇ ਵਾਹਿਗੁਰੂ ਜੀ ਦੇ ਘਰ ਅਰਦਾਸ ਪੂਰੀ ਨਹੀਂ ਹੋਣੀ। ਜੇ ਉਦਮ ਕਰਦੇ ਰਹੋਗੇ, ਮਹਾਰਾਜ ਜ਼ਰੂਰ ਸੁਣ ਕੇ ਫਲ ਪਾਉਣਗੇ। ਸੋ ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।